ਸਰਕਾਰ ਕਹਿੰਦੀ ਆ ਵੀ ਨੋ ਟੋਲ, ਅਸੀਂ toll plaza ਨਹੀਂ ਰੱਖਣਾ, ਲੱਗਣ ਤੁਹਾਡੇ ਉਹ ਬੈਰੀਕੇਡ ਵੀ ਨਹੀਂ ਦਿੰਦੇ ਅਸੀਂ।
ਕਈ ਜਿਹੜੇ ਟੋਲ ਜਿਹੜੇ ਬਰਨਾਲੇ ਨੂੰ ਜਾਂਦੇ ਆ, ਰਸਤੇ 'ਚ ਆਉਂਦੇ ਆ, ਲੋਕਾਂ ਨੇ ਇਹ ਵੀ ਕਿਹਾ ਕਿ ਗੁੰਡੇ ਭਰਤੀ ਕੀਤੇ ਹੋਏ ਆ ਜੀ।
ਸਾਨੂੰ ਅੱਗੇ ਵਰਤਿਆ ਜਾਂਦਾ, ਸਾਨੂੰ ਯੂਜ਼ ਕੀਤਾ ਜਾਂਦਾ।
ਤੁਹਾਨੂੰ ਪਤਾ ਨਹੀਂ ਲੱਗਿਆ?
ਜਦੋਂ
ਕਿਸਾਨ ਤੁਹਾਡੇ ਨਾਲ ਖੜਨਗੇ ਤੁਹਾਡੇ ਨਾਲ ਕਿਸਾਨ?
ਜੇਕਰ ਮਾੜੀ ਮੋਟੀ ਤਨਖਾਹ ਹੁਣ ਸਾਨੂੰ ਵਧੀਆ ਮਿਲਣ ਲੱਗੀ ਆ ਨਾ, ਇਹਦੇ ਪਿੱਛੇ ਵੀ ਇਹ ਜਿਹੜਾ ਹੈਗਾ ਆਪਾਂ ਜਥੇਬੰਦੀਆਂ ਦਾ ਬਹੁਤ ਵੱਡਾ ਰੋਲ ਆ।
ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਆ ਕਿ ਅਸੀਂ ਤੁਹਾਡੇ ਧੀਆਂ ਪੁੱਤ ਹਾਂ?
ਅਸੀਂ ਇਕੱਲੇ ਪੰਜਾਬ ਦੇ ਨਹੀਂ, ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਧੀ ਪੁੱਤ ਆ।
ਕੀ ਭਰੋਸਾ ਕਿ ਟੋਲ ਮੁਲਾਜ਼ਮ ਫਿਰ ਉਸ ਤਰ੍ਹਾਂ ਦਾ ਬਿਹੇਵ ਨਹੀਂ ਕਰਨਗੇ?
ਨਹੀਂ, ਇਹ ਬਿਲਕੁਲ ਜਿਹੜੇ ਇਦਾਂ ਦੇ ਇਲਜ਼ਾਮਬਾਜ਼ੀਆਂ ਨੇ,
ਕਿ ਜੇ ਇੰਨੇ ਕੁ ਮਿੰਟ ਤੁਸੀਂ ਲਾਈਨ 'ਚ ਖੜਦੇ ਹੋ, ਤੁਹਾਡਾ ਟੋਲ ਨਹੀਂ ਕੱਟਿਆ ਜਾਣਾ ਚਾਹੀਦਾ।
ਸਰਕਾਰ ਨੇ ਇਦਾਂ ਦੀ ਕੋਈ ਪਾਲਿਸੀ ਨਹੀਂ ਬਣਾਈ।
ਪਹਿਲਾਂ ਰੋਡ ਟੈਕਸ ਭਰਦੇ ਨੇ, ਉਹ ਵੀ ਬਹੁਤ ਜ਼ਿਆਦੇ ਆ। ਲੋਕ ਕਹਿੰਦੇ ਆ ਕਿ ਜ਼ਿਆਦੇ ਕੱਟਿਆ ਜਾਂਦਾ ਟੋਲ ਸਾਡਾ,
ਮੰਨਦੇ ਆ ਕਿ ਟੋਲ ਪਲਾਜ਼ੇ ਤੇ ਟੋਲ ਉਗਰਾਹੀ ਕਰਨ ਲਈ ਸਿਸਟਮ ਬਣਾਇਆ, ਪਰ ਉਸ ਦੇ ਬਦਲੇ ਲੋਕਾਂ ਨੂੰ ਸਹੂਲਤਾਂ ਦੇਣੀਆਂ ਵੀ ਤਾਂ ਬਣਦੀਆਂ ਨੇ। ਕਹਿੰਦਾ ਵੀ ਮੈਂ ਪੰਜਾਬ ਦੇ ਵਿੱਚ ਸਾਰੇ ਟੋਲ ਪਲਾਜ਼ੇ ਖਤਮ ਕਰ ਦੂੰਗਾ, ਇਹਨੂੰ ਕਰੇ ਭਗਵੰਤ ਮਾਨ ਸਾਰੇ ਟੋਲ ਪਲਾਜ਼ਿਆਂ ਨੂੰ ਬੰਦ, ਅਸੀਂ ਕਹਿੰਦੇ ਆ ਵੀ ਪਰ ਕਰ ਨਹੀਂ ਸਕਦੇ, ਉਹਦੇ ਹੱਥ ਹੀ ਕੁਛ ਨਹੀਂ। ਗੱਲਾਂ ਨੇ, ਗੱਲਾਂ ਦਾ ਕੜਾਹ ਬਹੁਤ ਬਣਾਉਂਦੇ ਨੇ, ਇੱਥੇ ਦੇਖਦੇ ਆਏ ਆ। ਨਾ ਤਾਂ ਇਹਨੂੰ ਕੇਂਦਰ ਬੰਦ ਕਰ ਸਕਦੇ ਆ, ਨਾ ਪੰਜਾਬ ਸਰਕਾਰ ਬੰਦ ਕਰ ਸਕਦੀ ਆ। ਜਿਹੜੇ ਵਿਦੇਸ਼ੀ ਕੰਪਨੀਆਂ ਦਾ ਭਾਰਤ ਦੇ ਉੱਪਰ ਕਬਜ਼ਾ ਹੋਣ ਜਾ ਰਿਹਾ, ਸਾਡੇ ਲੋਕਾਂ ਨੂੰ ਇਹ ਚੀਜ਼ ਸਮਝ ਨਾ ਆਈ ਤਾਂ ਉਹ ਦਿਨ ਦੂਰ ਨਹੀਂ ਜਿਹੜੇ ਅੰਗਰੇਜ਼ ਇੱਥੇ ਭਾਰਤ ਨੂੰ ਛੱਡ ਕੇ ਗਏ ਤੇ ਉਹ ਫੇਰ ਆ ਕੇ ਭਾਰਤ ਦੇ ਵਿੱਚ ਕਬਜ਼ਾ ਕਰਨਗੇ। ਕਰੋੜਾਂ ਰੁਪਈਆ ਜਿਹੜਾ ਸਰਕਾਰ ਨੇ ਇਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਦਿੱਤਾ ਕਾਰਪੋਰੇਟ ਘਰਾਣਿਆਂ ਨੂੰ, ਪਰ ਸਾਡੇ ਜਿਹੜੇ ਨੌਜਵਾਨ ਤੇ ਸਾਡੀਆਂ ਭੈਣਾਂ ਤੇ ਸਾਡੇ ਵੀਰਾਂ ਨੂੰ ਉਹਨਾਂ ਨੂੰ ਤਨਖਾਹ ਤੱਕ ਨਹੀਂ ਦਿੱਤੀ ਗਈ।
ਉਹਨਾਂ ਕੋਲੇ ਕੁਝ ਨਹੀਂ ਆਇਆ।
ਏਆਈ ਨਾਲ ਟੋਲ ਟੈਕਸ ਹੀ ਕਟਾਉਂਦਾ ਰਹੂਗਾ ਤੇ ਉਹਦੀ ਤਾਂ ਇੰਨੇ ਦੀ ਗੱਡੀ ਨਹੀਂ ਜਿੰਨੇ ਟੋਲ ਟੈਕਸ ਪੈ ਜਾਣਗੇ। 27 ਦੇ ਵਿੱਚ ਭਾਜਪਾ ਲੈ ਕੇ ਆਣਗੇ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਜਿਹੜਾ ਲੱਖਾਂ ਲੋਕ ਬੇਰੁਜ਼ਗਾਰ ਹੋ ਰਿਹਾ, ਇਹਨਾਂ ਬਾਰੇ ਤੁਸੀਂ ਕੀ ਕੇਂਦਰ ਸਰਕਾਰ ਤੱਕ ਹੁਣ ਤੱਕ ਗੱਲ ਪਹੁੰਚਾਈ ਆ?
Punjab ਦੇ ਵਿੱਚ ਬੇਰੁਜ਼ਗਾਰੀ ਦਾ ਆਲਮ ਇਸ ਪੱਧਰ ਤੇ ਆ ਕਿ Punjab ਦੇ ਨੌਜਵਾਨਾਂ ਨੂੰ ਡਿਗਰੀਆਂ ਹੱਥਾਂ ਦੇ ਵਿੱਚ ਨੇ, ਪਰ ਆਰਕੈਸਟਰਾ ਦੇ ਕੰਮ ਕਰਨੇ ਪੈ ਰਹੇ ਨੇ, ਭੰਗੜੇ ਪਾਉਣੇ ਪੈ ਰਹੇ ਨੇ, ਹਾਲਾਂਕਿ ਅੰਦਰੋਂ ਮਨ ਨੱਚਣ ਨੂੰ ਦਿਲ ਨਹੀਂ ਕਰਦਾਗਾ। ਉਸ ਤੋਂ ਬਾਅਦ Punjab ਦੇ ਵਿੱਚ ਜਦੋਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਹੋਣ ਲੱਗੀਆਂ ਤੇ ਨਾਲ ਦੀ ਨਾਲ ਜਦੋਂ ਟੋਲ ਪਲਾਜ਼ੇ ਐਂਟਰ ਕਰਦੇ ਨੇ ਤਾਂ ਉਹੀ ਨੌਜਵਾਨ Punjab ਦੇ ਟੋਲ ਦੇ ਉੱਤੇ ਖੜਨ ਲਈ ਵੀ ਮਜਬੂਰ ਹੋਏ ਕਿ ਚਲੋ ਹੋਰ ਵੱਡੀਆਂ ਨੌਕਰੀਆਂ ਨਹੀਂ ਮਿਲਦੀਆਂ ਤਾਂ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਜਾ ਕੇ ਅਸੀਂ ਇਹਨਾਂ ਟੋਲਾਂ ਤੇ ਖੜ ਕੇ ਪਰਚੀਆਂ ਕੱਟੀਏ ਤੇ ਸਾਡਾ ਰੁਜ਼ਗਾਰ ਚੱਲ ਸਕੇ। ਪਰ ਉਸ ਸਮੇਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਇਹ ਆਰਜੀ ਰੁਜ਼ਗਾਰ ਹੈ, ਤੁਹਾਡਾ ਇਹ ਰੁਜ਼ਗਾਰ ਖੁੱਸ ਜਾਣਾ। ਇਹ ਉਸੇ ਤਰ੍ਹਾਂ ਸੀ ਜਿਵੇਂ Punjab ਦੇ ਵਿੱਚ ਲੋਕਾਂ ਨੇ, ਕਿਸਾਨਾਂ ਨੇ ਕਿਹਾ ਕਿ ਮੀਟਰ ਚਿੱਪ ਵਾਲੇ ਆ ਜਾਣੇ ਆ, ਤੇ ਉਹ ਚਿੱਪ ਵਾਲੇ ਮੀਟਰ ਹੁਣ ਲੱਗਣ ਵੀ ਲੱਗ ਗਏ ਆ। ਅੱਜ Punjab ਦੇ ਟੋਲ ਤੇ ਖੜੇ ਉਹ ਮੁੰਡੇ ਜਿਹੜੇ ਬੇਰੁਜ਼ਗਾਰੀ ਕਰਕੇ ਇਹਨਾਂ ਟੋਲਾਂ ਤੇ ਖੜੇ ਸੀ, ਅੱਜ ਉਹਨਾਂ ਦਾ ਰੁਜ਼ਗਾਰ ਖਤਰੇ ਦੇ ਵਿੱਚ ਹੈ। Punjab ਦੇ ਲੋਕਾਂ ਦੇ ਲਈ ਇਹ ਖਾਸ ਤੌਰ ਤੇ ਹੈ ਕਿ ਅਸੀਂ ਆਪਣੇ ਇਹਨਾਂ Punjab ਦੇ ਨੌਜਵਾਨਾਂ ਨਾਲ ਖੜਦੇ ਹਾਂ ਜਾਂ ਨਹੀਂ ਖੜਦੇ। ਸਾਡੇ ਨਾਲ ਨੇ toll plaza ਮੁਲਾਜ਼ਮ ਯੂਨੀਅਨ ਦੇ ਵੱਲੋਂ ਸੂਬਾ ਪ੍ਰਧਾਨ ਦਰਸ਼ਨ ਸਿੰਘ ਲਾਡੀ, ਜੋ ਇਸ ਸਾਰੇ ਮਸਲੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ Punjab ਦੇ ਵਿੱਚ ਪ੍ਰੋਟੈਸਟ, ਧਰਨਾ, ਮੁਜ਼ਾਹਰਾ ਵੀ ਕਰਨ ਜਾ ਰਹੇ ਨੇ ਇਹਨਾਂ ਨੌਜਵਾਨਾਂ ਦੇ ਹੱਕ ਦੇ ਵਿੱਚ। ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਲਾਡੀ ਬਾਈ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਬਿਲਕੁਲ, ਬਹੁਤ ਵਧੀਆ।
ਕਦੋਂ ਜਿਹੜੇ ਟੋਲ ਆਏ, ਉਸ ਤੋਂ ਬਾਅਦ Punjab ਦੇ ਨੌਜਵਾਨ ਇਹਨਾਂ ਟੋਲਾਂ ਤੇ ਖੜਨ ਲੱਗੇ?
ਇਹ ਟੋਲ 2004 ਦੇ ਵਿੱਚ ਤਕਰੀਬਨ ਭਾਰਤ ਦੇ ਵਿੱਚ ਆਏ ਸੀ, ਪੂਰੇ ਇੰਡੀਆ ਦੇ ਵਿੱਚ, ਤੇ Punjab ਦੇ ਵਿੱਚ ਜਦੋਂ toll plaza ਚੱਲੇ ਸੀ ਸਟੇਟ ਹਾਈਵੇ ਤੇ, ਤਾਂ ਕੁਝ ਆਸਾਂ ਉਮੀਦਾਂ ਸੀ ਕਿ ਇਹ ਜਦੋਂ ਸੜਕਾਂ ਸਾਡੀਆਂ ਜ਼ਮੀਨਾਂ ਅਕਵਾਇਰ ਕਰਕੇ ਸਾਡੇ ਪਿੰਡਾਂ ਦੇ ਪਿੰਡ ਢਾਹ ਕੇ ਸਰਕਾਰ ਇੱਥੋਂ ਰਸਤੇ ਬਣਾ ਕੇ ਟੋਲ ਪਲਾਜ਼ੇ ਲਾਊਗੀ, ਸਾਨੂੰ ਰੁਜ਼ਗਾਰ ਦੀ ਉਮੀਦ ਲੱਗੀ ਸੀ ਕਿ ਰੁਜ਼ਗਾਰ ਦਾ ਕੋਈ ਸਾਧਨ ਬਣੂਗਾ। ਪਰ ਹੁਣ ਨਵੀਂ ਤੇ ਨਵੀਆਂ ਪਾਲਿਸੀਆਂ ਜਿਹੜੀਆਂ ਸਰਕਾਰ ਦਿਨ ਆਏ ਹਰ ਦਿਨ ਲੈ ਕੇ ਆ ਰਹੀ ਆ, ਇਸ ਨਾਲ ਤਾਂ ਰੁਜ਼ਗਾਰ ਤਾਂ ਕੀ, ਸਾਡੇ ਜਿਹੜੀ ਰੋਜੀ ਰੋਟੀ ਮਾੜੀ ਮੋਟੀ ਬਣੀ ਹੋਈ ਸੀ ਉਹ ਵੀ ਸਾਨੂੰ ਖੁੱਸਦੀ ਨਜ਼ਰ ਆ ਰਹੀ ਹੈ ਜੀ।
ਨਹੀਂ, ਕੀ ਇਹ ਪਾਲਿਸੀਆਂ, ਕਿਹੜੀਆਂ ਪਾਲਿਸੀਆਂ ਨੇ?
ਇਹ AI ਤੇ GPS policy ਜਿਹੜੀ ਭਾਰਤ ਸਰਕਾਰ ਕੇਂਦਰੀ ਰੋਡ ਐਂਡ ਟਰਾਂਸਪੋਰਟ ਮੰਤਰੀ ਪਿਛਲੇ ਦਿਨ ਆਪਾਂ ਦੇਖਿਆ ਕਿ ਲੋਕ ਸਭਾ ਦੇ ਵਿੱਚ ਬਿਆਨ ਦਿੱਤਾ ਕਿ ਦੇਸ਼ ਭਰ ਦੇ ਜਿੰਨੇ ਵੀ ਟੋਲ ਪਲਾਜ਼ੇ ਨੇ ਇਹਨਾਂ ਨੂੰ ਹਟਾ ਕੇ ਬੂਥਲੈਸ ਕਰ ਦਿੱਤਾ ਜਾਊਗਾ। ਪਰ ਬੂਥਲੈਸ ਤੋਂ ਬਾਅਦ ਇੱਕ ਨਵੀਂ ਪ੍ਰਣਾਲੀ ਲੈ ਕੇ ਆਏ ਨੇ ਕਿ AI ਜਾਂ GPS policy ਦੇ ਰਾਹੀਂ ਜਿਹੜੇ ਹੈਗੇ ਨੇ ਭਾਰਤ ਦੀਆਂ ਜਿੰਨੀਆਂ ਵੀ ਯੂਜ਼ਰ ਚਾਲਕ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਸਿੱਧੇ ਤੌਰ ਤੇ ਜਿਹੜੀ ਹੈਗੀ ਆ ਗੁਰਾਹੀ ਟੋਲ ਕਲੈਕਸ਼ਨ ਦੀ ਕੀਤੀ ਜਾਊਗੀ।
ਵੀ ਜਿੰਨਾ ਬੰਦਾ ਟੋਲ ਤੇ ਸੜਕ ਤੇ ਚੱਲੂਗਾ ਓਨਾ ਟੋਲ ਕੱਟਿਆ ਜਾਊਗਾ।
ਓਨਾ ਟੋਲ ਕੱਟਿਆ ਜਾਊਗਾ, ਬਿਲਕੁਲ ਜੀ।
ਇਹ ਨਹੀਂ ਵੀ ਜਿੱਥੇ ਬੂਥ ਲੱਗਿਆ ਉੱਥੇ ਹੀ ਕੱਟਿਆ ਜਾਊਗਾ।
ਨਹੀਂ, ਬਿਲਕੁਲ ਨਹੀਂ। ਇਹ ਜਿੰਨਾ ਰੋਡ ਯੂਜ਼ ਕਰਾਂਗੇ ਓਨੇ ਰੋਡ ਦੇ ਉੱਪਰ ਜਿਹੜਾ ਹੈਗਾ ਆਪਣੇ ਜਿਹੜੇ ਖਾਤਿਆਂ ਦੇ ਵਿੱਚੋਂ ਸਿੱਧੇ ਤੌਰ ਤੇ ਬੈਂਕ ਖਾਤਿਆਂ ਦੇ ਨਾਲ ਅਟੈਚ ਕਰਕੇ ਆਪਣੇ ਤੇ ਬੈਂਕ ਦੇ ਵਿੱਚੋਂ ਹੀ ਡਿਟੈਕਟ ਹੋਊਗੀ ਜੋ ਵੀ ਟੋਲ ਦੀ ਕਲੈਕਸ਼ਨ ਆ।
ਨਹੀਂ, ਇਹ ਤਾਂ ਗੱਲ ਬਹੁਤ ਲੰਬੇ ਸਮੇਂ ਤੋਂ ਪਹਿਲਾਂ ਹੀ ਲੋਕ ਕਹਿੰਦੇ ਆ ਰਹੇ ਸੀ ਕਿ ਆਉਣ ਵਾਲੇ ਸਮੇਂ 'ਚ ਟੋਲ ਜਿਹੜੇ ਚੱਕ ਦਿੱਤੇ ਜਾਣੇ ਆ, ਪਰ ਅੱਜ ਤੁਸੀਂ ਤੁਹਾਡੀ ਜਥੇਬੰਦੀ ਅੱਗੇ ਆਈ ਹੈ।
ਬਿਲਕੁਲ ਬਿਲਕੁਲ। ਨਹੀਂ, ਟੋਲ ਚੱਕਣ ਦੀ ਤਾਂ ਬਹੁਤ ਪਹਿਲਾਂ ਤੋਂ ਸਰਕਾਰ ਦਾ ਪ੍ਰਪੋਜ਼ਲ ਸੀਗਾ, ਪਰ ਸਰਕਾਰ ਨੂੰ ਕੋਈ ਰਾਹ ਨਹੀਂ ਸੀ ਮਿਲ ਰਿਹਾ।
ਹੂੰ
ਹੁਣ ਜਿਹੜੀ ਸਰਕਾਰ, ਕੇਂਦਰ ਦੀ ਸਰਕਾਰ ਆ, ਉਹ ਵਿਦੇਸ਼ੀ ਕੰਪਨੀਆਂ ਨੂੰ ਲੈ ਕੇ ਆ ਰਹੀ ਆ।
ਹੂੰ
ਆਪਾਂ ਦੇਖਿਆ ਕਿ ਇੱਕ ਸੂਰਤ ਦੇ ਵਿੱਚ ਤੇ ਹੋਰ ਦੋ ਚਾਰ ਗੁੜਗਾਉਂ, ਦਿੱਲੀ ਦੇ ਵਿੱਚ ਪ੍ਰੋਜੈਕਟ ਲੱਗੇ ਨੇ। ਉਹ ਤਾਈਵਾਨ ਕੰਪਨੀਆਂ ਨੇ ਜਿਹੜੀਆਂ ਹੈਗੀਆਂ, ਇੰਟਰਨੈਸ਼ਨਲ ਕੰਪਨੀਆਂ, ਜਾਪਾਨ ਦੀਆਂ ਕੰਪਨੀਆਂ ਨੇ। ਆਪਣੇ ਭਾਰਤ ਦੇ ਜਿਹੜੇ ਥੋੜ੍ਹੇ ਬਹੁਤੇ ਛੋਟੀਆਂ ਕੰਪਨੀਆਂ, ਕਿਸੇ ਨੇ ਆਪਣਾ ਸਿਸਟਮ ਬਣਾਇਆ ਸੀ, ਕੰਪਨੀਆਂ ਰਜਿਸਟਰਡ ਕਰਾ ਕੇ ਟੋਲ ਏਜੰਸੀਆਂ ਦੇ ਤੌਰ 'ਤੇ ਕੁਛ ਬੈਨੀਫਿਟ ਲੈਣ ਲਈ, ਕੁਛ ਆਪਣਾ ਕਾਰੋਬਾਰ ਚਲਾਉਣ ਲਈ ਏਜੰਸੀਆਂ ਬਣਾਈਆਂ ਸੀਗੀਆਂ। ਉਹਨਾਂ ਦਾ ਵੀ ਜਿਹੜਾ ਹੈਗਾ ਆ, ਅੱਜ ਦੇ ਟਾਈਮ ਦੇ ਵਿੱਚ ਭਾਰਤ ਸਰਕਾਰ ਜਿਹੜਾ ਕਾਰੋਬਾਰ ਆ ਉਹ ਖੋਹਣ ਲੱਗੀ ਹੋਈ ਆ ਤੇ ਵਿਦੇਸ਼ੀ ਕੰਪਨੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਹਵਾਲੇ ਕਰਨ ਜਾ ਰਹੀ ਆ।
ਮੈਂ ਪਿਛਲੇ ਦਿਨਾਂ 'ਚ ਯੂਪੀ ਗਿਆ ਜੀ ਕਿਸੇ ਇੰਟਰਵਿਊ ਦੇ ਚੱਕਰ ਦੇ ਵਿੱਚ। ਜਦੋਂ ਤੁਸੀਂ ਜਾਂਦੇ ਹੋ, ਟੋਲ ਤਾਂ ਬਹੁਤ ਪੈਂਦੇ ਨੇ ਰਸਤੇ ਦੇ ਵਿੱਚ, ਤਾਂ ਪੰਜਾਬ ਤੋਂ ਅੱਗੇ ਜਦੋਂ ਸਫ਼ਰ ਕਰਦੇ ਹੋ ਤਾਂ ਮੈਨੂੰ ਲੱਗਿਆ ਕਿ ਬਹੁਤੇ ਥਾਵਾਂ ਦੇ ਉੱਤੇ ਮੁਲਾਜ਼ਮ ਬਿਲਕੁਲ ਹੀ ਨਹੀਂ ਹੈ, ਇਕੱਲੇ ਬੂਥ ਖੜੇ ਨੇ, ਗੱਡੀ ਵਾਲਾ ਗੱਡੀ ਲੰਘਾਉਂਦਾ ਤੇ ਪੈਸੇ ਕੱਟੇ ਜਾਂਦੇ ਆ।
ਬਿਲਕੁਲ, ਹਾਂਜੀ, ਬਿਲਕੁਲ ਜੀ। ਇਹ ਤਾਂ ਇੱਕ ਪੰਜਾਬ ਸਟੇਟ ਅਜਿਹੀ ਆ ਜਿੱਥੇ ਕਿ ਅੱਜ ਆਪਾਂ ਕਿਸੇ ਵੀ ਚੀਜ਼ ਦਾ ਨਾਮ ਲੈ ਕੇ, ਚਾਹੇ ਉਹ ਕਿਸਾਨ ਯੂਨੀਅਨ ਦਾ ਲਾ ਲਈਏ, ਚਾਹੇ ਨੇੜਲੇ ਪਿੰਡਾਂ ਦਾ ਲਾ ਲਈਏ, ਚਾਹੇ toll plaza ਤੇ ਨੇੜੇ ਜਿਹੜੇ ਪਿੰਡ ਨੇ, ਘਰ ਨੇ ਲੋਕਾਂ ਦੀਆਂ, ਖੇਤਾਂ ਨੇ, ਜ਼ਮੀਨਾਂ ਨੇ, ਉਹ ਲੰਘ ਜਾਂਦੇ ਨੇ। ਪਰ ਦੂਸਰੇ ਸੂਬਿਆਂ 'ਚ ਜਦੋਂ ਆਪਾਂ ਚਲੇ ਜਾਂਦੇ ਹਾਂ ਤਾਂ ਆਪਾਂ ਨੂੰ ਟੋਲ ਟੈਕਸ ਦੇਣਾ ਪੈਂਦਾ।
ਹੂੰ
ਅੱਗੇ ਆਪਾਂ ਕੈਸ਼ ਵੀ ਦੇ ਦਿੰਦੇ ਹਾਂ, ਕਈ ਵਾਰੀ ਆਪਣੇ ਕੋਈ ਖਾਤੇ 'ਚ ਨਹੀਂ ਹੁੰਦਾ, ਆਪਣੇ ਜਿਹੜਾ ਫਾਸਟ ਹੈਗਾ ਉਹਦੇ ਵਿੱਚ ਪੈਸਾ ਨਹੀਂ ਹੁੰਦਾ ਤਾਂ ਆਪਾਂ ਕੈਸ਼ ਦੇ ਕੇ ਨਿਕਲ ਸਕਦੇ ਹਾਂ।
ਹੂੰ
ਪਰ ਹੁਣ ਜਿਹੜੀ ਕੇਂਦਰ ਸਰਕਾਰ ਪਾਲਿਸੀ ਲੈ ਕੇ ਆ ਰਹੀ ਆ, ਉਸ ਦੇ ਉੱਤੇ ਆਪਾਂ ਨੂੰ ਇਹ ਜਿਹੜਾ ਲਾਂਘਾ ਏ ਉਹ ਪੈਸੇ ਦੇ ਕੇ ਹੀ ਪਾਰ ਹੋਣਾ ਪੈਣਾ।
ਹੂੰ
ਜਿਹੜੀ ਆਪਣੀ AI ਤੇ GPS policy ਲੈ ਕੇ ਆਈ ਆ ਸਰਕਾਰ, ਉਹ ਤਾਂ ਜੇ ਆਪਣੇ ਖਾਤੇ ਵਿੱਚ ਪੈਸਾ ਹੋਊਗਾ ਤੇ ਤਾਂ ਆਪਣਾ ਜਿਹੜਾ ਹੈਗਾ ਉਹ ਕੱਟਿਆ ਜਾਊਗਾ ਟੋਲ ਟੈਕਸ, ਨਹੀਂ ਤਾਂ ਜਿਹੜਾ ਉਹਦਾ ਜੁਰਮਾਨੇ ਸਮੇਤ, ਚਲਾਨ ਸਮੇਤ ਜਿਹੜਾ ਹੈਗਾ ਆਪਣੀ ਆਰਸੀ ਦੇ ਉੱਪਰ ਪੈ ਜਾਊਗਾ।
ਅੱਛਾ, ਚਲਾਨ ਪਊਗਾ ਉਹ।
ਬਿਲਕੁਲ ਚਲਾਨ ਪਊਗਾ। ਜਦੋਂ ਵੀ ਆਪਾਂ ਆਪਣੀ ਵਹੀਕਲ ਨੂੰ ਸੇਲ ਕਰਨਾ, ਵੇਚਣਾ ਹੈਗਾ, ਪਹਿਲਾਂ ਜਿਹੜੇ ਉਹ ਚਲਾਨ ਦੇ ਪੈਸੇ ਨੇ, ਜਿਸ ਤਰ੍ਹਾਂ ਆਪਾਂ ਜ਼ਮੀਨ ਲੈਂਦੇ ਹਾਂ, ਜਦੋਂ NOC ਲੈਣੀ ਪੈਂਦੀ ਆ, ਆਪਾਂ ਕਿਸੇ ਨੂੰ ਰਜਿਸਟਰੀ ਕਰਾਉਣੀ ਆ, ਤਾਂ ਪਿਛਲੀ ਜਿਹੜੀ ਸਾਰਾ ਕਲੀਅਰੈਂਸ ਆ, ਚਾਹੇ ਉਹ ਮਾਰਕ ਬੈਂਕ ਦਾ ਹੋਵੇ, ਚਾਹੇ ਕਿਸੇ ਗ੍ਰਾਮੀਣ ਬੈਂਕ ਦਾ ਹੋਵੇ, ਚਾਹੇ ਕਿਤੇ ਪ੍ਰਾਈਵੇਟ ਤੋਂ ਲੋਨ ਤੋਂ ਫਾਈਨੈਂਸ ਤੋਂ ਆਪਾਂ ਫਾਈਨੈਂਸ ਕਰਾਵੇ, ਜਿੰਨਾ ਚਿਰ ਉਹ NOC ਨਹੀਂ ਮਿਲਦੀ, ਆਪਣੀ ਰਜਿਸਟਰੀ ਆ ਜਿਹੜੀ ਉਹ ਅਗਲੇ ਬੰਦੇ ਦੇ ਨਾਮ ਨਹੀਂ ਹੁੰਦੀ।
ਹੂੰ ਹੂੰ
ਇਸ ਤਰੀਕੇ ਨਾਲ ਜਦੋਂ ਦੀ ਆਪਣੀ ਗੱਡੀ ਦੇ ਆਪਾਂ ਪੂਰੇ ਦੇ ਪੂਰੇ ਟੋਲ ਟੈਕਸ ਦੇ ਜਿਹੜਾ ਰਾਸ਼ੀ ਆ ਜਿਹੜੀ ਉਹ ਆਪਣੀ ਚਲਾਨਾਂ ਸਮੇਤ ਆਪਣੇ ਅਕਾਊਂਟ ਦੇ ਉੱਪਰ, ਖਾਤਿਆਂ ਦੇ ਉੱਤੇ ਪਈ ਹੋਈ ਆ, ਓਨਾ ਚਿਰ ਆਪਾਂ ਉਹ ਟ੍ਰਾਂਸਫਰ ਨਹੀਂ ਹੋਊਗੀ ਜਿੰਨਾ ਚਿਰ ਪਹਿਲੇ ਆਪਾਂ ਉਹ ਪੇਡ ਨਹੀਂ ਕਰਦੇ ਹੈਗੇ।
ਜੀ।
ਬਿਲਕੁਲ ਜੀ,
ਪਰ ਜਿਹੜੀ ਗੱਲ ਤੁਸੀਂ ਕਿਹਾ ਕਿ ਕਿਸਾਨਾਂ ਲਈ ਟੋਲ ਮਾਫ ਪੰਜਾਬ ਦੇ ਵਿੱਚ, ਫਿਰ ਨੇੜਲੇ ਪਿੰਡ ਹੋਏ ਉਹਨਾਂ ਲਈ ਮਾਫ, ਇਹ ਕੰਪਨੀ ਵੱਲੋਂ ਕੀਤਾ ਗਿਆ ਜਾਂ ਸਿਰਫ ਜਿਹੜੇ ਟੋਲ ਮੁਲਾਜ਼ਮ ਸੀ ਉਹ ਕਰ ਦਿੰਦੇ ਸੀ ਚੱਲ ਯਾਰ ਕਿਸਾਨ ਭਰਾ ਲੰਘਾ ਦਿਓ?
ਬਿਲਕੁਲ ਜੀ। ਨਹੀਂ, ਅੱਗੇ ਅਸੀਂ ਦੇਖਦੇ ਸੀ, ਅਸੀਂ ਵੀ ਲੋਕਲ ਪਿੰਡਾਂ ਦੇ ਆ, ਕਿਸਾਨਾਂ ਦੇ ਧੀ ਪੁੱਤਰ, ਇਕੱਲੇ ਕਿਸਾਨ ਹੀ ਨਹੀਂ ਇੱਥੇ, ਇੱਥੇ ਪੱਤਰਕਾਰ ਭਾਈਚਾਰਾ ਵੀ ਆ, ਇੱਥੇ ਕੋਈ ਸੀਨੀਅਰ ਡਾਕਟਰ, ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਆ, ਕੋਈ ਕੰਸਰਨ ਹੋਰ ਵੀ ਬਹੁਤ ਸਾਰੇ ਵਿਭਾਗ ਨੇ, DC ਦਫ਼ਤਰ ਦੇ ਹੋ ਗਏ, SDM ਦੇ ਹੋ ਗਏ।
ਹੂੰ ਨਹੀਂ, ਇਹ ਤਾਂ toll ਪਲਾਜ਼ਾ ਜਿਹੜੇ ਇਹ ਤਾਂ ਜਿਹੜੀ ਕੰਪਨੀ ਉਹਦੇ ਵੱਲੋਂ ਹੀ ਸੀਗੇ, ਜਿਹੜੇ ਪੁਲਿਸ ਨੂੰ ਸੀਗਾ ਜਾਂ ਜੱਜ ਨੂੰ ਸੀ, ਇਹ ਤਾਂ ਲਿਖਿਆ ਵੀ ਉਹ ਟੋਲ ਦੇ ਉੱਤੇ ਆ?
ਨਹੀਂ, ਬਿਲਕੁਲ ਨਹੀਂ, ਕਿਸੇ ਨੂੰ ਕੋਈ ਐਗਜ਼ਾਮ ਨਹੀਂ, ਪੁਲਿਸ ਮੁਲਾਜ਼ਮ ਨੂੰ ਔਨ ਡਿਊਟੀ ਜੇਕਰ ਉਹ ਯੂਨੀਫਾਰਮ ਦੇ ਵਿੱਚ ਜਾਂਦਾ ਹੈਗਾ ਤਾਂ ਉਹ ਟੋਲ ਪਲਾਜ਼ਾ ਤੋਂ ਜਿਹੜੀ ਉਹਨੂੰ ਐਗਜ਼ੈਂਪਸ਼ਨ ਆ। ਅਦਰਵਾਈਜ਼ ਜਿਹੜੇ ਮੁਲਾਜ਼ਮ ਹੁਣ ਡਿਊਟੀਆਂ ਤੇ ਹਰ ਰੋਜ਼ ਜਾਂਦੇ ਨੇ, ਜਾਂ ਕੋਈ ਆਪਾਂ ਵੇਖੀਏ ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਰੋਜ਼ ਹੀ ਤਰੀਕਾਂ ਪੈਂਦੀਆਂ ਨੇ, ਪੂਰਾ ਮਾਲਵਾ ਜਿਹੜਾ ਹੈਗਾ ਉਹ ਇਸ ਧਰੇੜੀ ਜੱਟਾ ਟੋਲ ਪਲਾਜ਼ੇ ਦੀ ਹੋ ਕੇ ਲੰਘਦਾ, ਤੇ ਉਹਨਾਂ ਦੇ ਜਿਹੜੀ ਹੈਗੀ ਆ ਕੋਈ ਐਗਜ਼ੈਂਪਸ਼ਨ ਨਹੀਂ ਹੈਗੀ ਪਾਲਿਸੀ ਦੇ ਵਿੱਚ ਕਿ ਉਹਨਾਂ ਨੂੰ toll plaza ਐਗਜ਼ੈਂਪਸ਼ਨ ਕਰਨਾ।
ਇਹ ਪਿੰਡਾਂ ਵਾਲਾ ਵੀ ਨਹੀਂ ਹੈਗਾ,
ਬਿਲਕੁਲ ਕਿਸੇ ਨੂੰ ਪਿੰਡਾਂ ਦੇ ਵਿੱਚ ਜਿਹੜਾ ਹੈਗਾ, ਜਿਹੜੇ ਨੇੜਲੇ ਪਿੰਡਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਪਾਸ ਦੀ ਸੁਵਿਧਾ ਕਿ 317 ਰੁਪਏ ਦਾ ਪਾਸ ਮੰਥਲੀ ਤੁਸੀਂ ਬਣਾਉਣਾ ਹੈਗਾ।
ਜਿਹੜੇ ਨੇੜਲੇ ਪਿੰਡ ਨੇ ਆਧਾਰ ਕਾਰਡ ਤੇ ਨਹੀਂ, ਪਰ ਆਧਾਰ ਕਾਰਡ ਤੇ ਲੰਘਦੇ ਤਾਂ ਹੈ।
ਬਿਲਕੁਲ ਕਿਸੇ ਨਹੀਂ। ਹੁਣ ਤਾਂ ਆਧਾਰ ਕਾਰਡ ਤੇ ਅਸੀਂ ਲੰਘਦੇ ਹਾਂ ਕਿਉਂਕਿ ਅਸੀਂ ਨੇੜਲੇ ਪਿੰਡਾਂ ਦੇ, ਇੱਥੋਂ ਦੇ ਪੰਜਾਬ ਦੇ ਵਾਸੀ ਹਾਂ, ਅਸੀਂ ਨੇੜਲੇ ਸਾਡੀ ਪਿੰਡਾਂ ਦੇ ਚਾਚੇ ਤਾਏ ਨੇ, ਅਸੀਂ ਇੱਥੇ ਕੰਮ ਕਰਦੇ ਹਾਂ, ਰੁਜ਼ਗਾਰ ਤੇ ਲੱਗੇ ਹੋਏ ਹਾਂ।
ਹੂੰ ਹੂੰ
ਅਸੀਂ ਕਹਿੰਦੇ ਹਾਂ ਵੀ ਨੇੜੇ ਚੱਲ ਸਾਡਾ ਰੁਜ਼ਗਾਰ ਜੁੜਿਆ ਹੋਇਆ, ਨੇੜਲੇ ਲੋਕਾਂ ਦੇ ਨਾਲ ਸਾਡੇ ਬਹੁਤ ਵਧੀਆ ਜਿਹੜੀ ਹੈਗੇ ਨੇ ਸੰਬੰਧ ਨੇ।
ਪਰ ਲਾਡੀ ਸਾਹਿਬ, ਜਿਵੇਂ ਤੁਸੀਂ ਚਾਚੇ ਤਾਇਆਂ ਦੀ ਗੱਲ ਕੀਤੀ, ਇਹ ਵੀ ਗੱਲ ਲੋਕਾਂ 'ਚ ਸਾਹਮਣੇ ਆਈ ਵੀ ਟੋਲ ਪਲਾਜ਼ਿਆਂ ਦੇ ਉੱਤੇ ਟੋਲ ਮੁਲਾਜ਼ਮ ਜਿਹੜੇ ਖਾਸ ਤੌਰ ਤੇ ਤੁਸੀਂ ਉਹਨਾਂ ਦੇ ਨਾਲ ਜੁੜੇ ਹੋਏ ਹੋ, ਬਦਤਮੀਜ਼ੀ ਕਰਦੇ ਨਜ਼ਰ ਆਉਂਦੇ ਸੀਗੇ ਪਿਛਲੇ ਸਮੇਂ ਦੇ ਵਿੱਚ ਵੀ।
ਪਰ ਬਿਲਕੁਲ ਬਿਲਕੁਲ
ਇੱਥੋਂ ਤੱਕ ਕਿ ਜਦੋਂ ਸਰਕਾਰ ਨੇ ਕਹਿਤਾ ਕਿ ਕਿਸਾਨਾਂ ਦਾ ਕੋਈ ਕਾਰਡ ਨਹੀਂ ਚੱਲਣਾ ਤਾਂ ਕਿਸਾਨਾਂ ਨੂੰ ਵੀ ਰੋਕਿਆ ਗਿਆ। ਤੁਹਾਨੂੰ ਨਹੀਂ ਲੱਗਦਾ ਕਿ ਲੋਕ ਅੱਜ ਤੁਹਾਡੇ ਨਾਲ ਖੜਨਗੇ ਕਿ ਨਹੀਂ ਖੜਨਗੇ?
ਦੇਖੋ, ਜਦੋਂ ਏਜੰਸੀਆਂ ਕੰਟਰੈਕਟ ਲੈਂਦੀਆਂ ਨੇ ਸਰਕਾਰ ਤੋਂ, ਤਾਂ ਜਿਹੜਾ ਉਹਨਾਂ ਨੇ ਪੈਸੇ ਦੀ ਉਹਨਾਂ ਨੂੰ ਹੋੜ ਹੁੰਦੀ ਆ ਕਿ ਅਸੀਂ ਪੈਸਾ ਕਮਾ ਕੇ ਜਾਈਏ।
ਹੂੰ ਹੂੰ
ਕੋਈ ਵੀ ਅੱਜ ਦੇਸ਼ ਦੇ ਵਿੱਚ ਜੇਕਰ ਕੋਈ ਕਾਰੋਬਾਰ ਕਰਨਾ ਚਾਹੁੰਦਾ ਵਪਾਰੀ, ਤਾਂ ਉਹ ਕਦੇ ਨਹੀਂ ਚਾਹੂਗਾ ਕਿ ਮੈਨੂੰ 2 ਰੁਪਈਏ ਨਾ ਬਚਣ।
ਹੂੰ
ਤੇ ਜਿਹੜੀ ਸਰਕਾਰ ਆ ਉਹ ਕੰਪਨੀਆਂ ਦੇ ਉੱਤੇ ਪ੍ਰੈਸ਼ਰਾਈਜ਼ ਕਰਦੀ ਆ ਕਿ ਤੁਸੀਂ ਕਿਸੇ ਨੂੰ ਐਗਜ਼ੈਂਪਸ਼ਨ ਦੇਣੀ ਨਹੀਂ, ਨਾ ਕਿਸੇ ਕਿਸਾਨ ਨੂੰ ਸੱਦਣਾ, ਨਾ ਨੇੜਲੇ ਪਿੰਡ ਵਾਲਿਆਂ ਨੂੰ ਸੱਦਣਾ, ਨਾ ਕਿਸੇ ਪੱਤਰਕਾਰ ਨੂੰ ਸੱਦਣਾ, ਨਾ ਕਿਸੇ ਹੋਰ ਜਿਹੜਾ ਹੈਗਾ ਪੈਰਾਮਿਲਟਰੀ ਫੋਰਸਾਂ ਨੇ ਬਹੁਤ ਸਾਰੀਆਂ, ਜਾਂ ਫਿਰ ਕੋਈ ਮਰੀਜ਼ ਜਾ ਰਿਹਾ ਹੁੰਦਾ, ਤੁਸੀਂ ਕਿਸੇ ਨੂੰ ਨਹੀਂ ਸੱਦਣਾ, ਤੁਸੀਂ ਹਰ ਇੱਕ ਤੋਂ ਪੈਸੇ ਕੱਟ ਕੇ ਭੇਜਣਾ, ਇੱਥੇ ਟੋਲ ਪਲਾਜ਼ੇ ਦੀ ਪਰਚੀ ਕੱਟ ਕੇ ਭੇਜਣਾ।
ਮਤਲਬ ਦਬਾਅ ਤੁਹਾਡੇ ਮੁਲਾਜ਼ਮਾਂ ਤੇ ਰਹਿੰਦਾ ਸੀ।
ਬਿਲਕੁਲ, ਉਹ ਏਜੰਸੀਆਂ ਤੇ ਦਬਾਅ ਕਰਦੀਆਂ ਨੇ, ਪ੍ਰੈਸ਼ਰ ਕਰਦੀਆਂ ਨੇ। ਏਜੰਸੀਆਂ ਜਿਹੜੀਆਂ ਵਰਕਰ ਤੇ ਕਰਦੀਆਂ ਨੇ, ਮੁਲਾਜ਼ਮ ਜਿਹੜੇ ਹੁੰਦੇ ਨੇ ਉਹਨਾਂ ਨੇ ਆਪਣੀ ਨੌਕਰੀ ਵੀ ਬਚਾਉਣੀ ਹੁੰਦੀ ਆ, ਉਹਦਾ ਰੁਜ਼ਗਾਰ ਰੋਜੀ ਰੋਟੀ ਕਿੱਤਾ ਇਸੇ ਤੇ ਨਿਰਭਰ ਆ।
ਹੂੰ
ਬਹੁਤ ਸਾਰੇ ਮਸਲੇ ਨੇ ਜਿਹੜੇ ਜਦੋਂ ਲੜਾਈ ਤੱਕ ਦੇ ਵਧੇ ਹੋਏ ਨੇ, ਆਪਾਂ ਦੇਖਦੇ ਹਾਂ ਪੰਜਾਬ 'ਚ ਆਏ ਦਿਨ ਕੋਈ ਨਾ ਕੋਈ ਮਸਲਾ ਬਣਿਆ ਰਹਿੰਦਾ।
ਹੂੰ
ਇਹਦੇ ਪਿੱਛੇ ਸਾਡੀ ਵੀ ਮਜਬੂਰੀ ਆ, ਸਾਡਾ ਕੰਮ ਆ ਯੂਜ਼ਰ ਨੂੰ ਰੋਕਣਾ ਤੇ ਉਹਨੂੰ ਟੋਲ ਪਲਾਜ਼ੇ ਦੀ।
ਨਹੀਂ, ਪਰ ਇਹ ਮੈਂ ਮੰਨਦਾ ਤੁਹਾਡੀ ਗੱਲ ਕਿ ਤੁਹਾਡੀ ਨੌਕਰੀ ਹੈ, ਕਈ ਥਾਵਾਂ ਤੇ ਪੁਲਿਸ ਦੀ ਵੀ ਨੌਕਰੀ ਹੁੰਦੀ ਹੈ, ਜਦੋਂ ਪੁਲਿਸ ਲਾਠੀ ਚਾਰਜ ਕਰਦੀ ਆ ਸੁਨੇਹਾ ਤਾਂ ਉੱਪਰੋਂ ਆਇਆ ਹੁੰਦਾ ਹੈਗਾ।
ਬਿਲਕੁਲ ਬਿਲਕੁਲ
ਪਰ ਫਿਰ ਵੀ ਜਿਵੇਂ ਟੋਲ ਮੁਲਾਜ਼ਮਾਂ ਦੀ ਆਪਾਂ ਗੱਲ ਕਰਦੇ ਆ, ਟੋਲ ਮੁਲਾਜ਼ਮ ਇੱਥੋਂ ਤੱਕ ਕਿ ਕਈ ਜਿਹੜੇ ਟੋਲ ਜਿਹੜੇ ਬਰਨਾਲੇ ਨੂੰ ਜਾਂਦੇ ਆ, ਰਸਤੇ 'ਚ ਆਉਂਦੇ ਆ, ਲੋਕਾਂ ਨੇ ਇਹ ਵੀ ਕਿਹਾ ਕਿ ਗੁੰਡੇ ਭਰਤੀ ਕੀਤੇ ਹੋਏ ਆ ਜੀ, ਧੱਕਾ ਮੁੱਕੀ ਕਰਦੇ ਆ ਸਾਡੇ ਨਾਲ।
ਬਿਲਕੁਲ ਬਿਲਕੁਲ। ਨਹੀਂ, ਇਹ ਬਿਲਕੁਲ ਜਿਹੜੇ ਇਦਾਂ ਦੇ ਇਲਜ਼ਾਮ ਬਾਜ਼ੀਆਂ ਨੇ, ਆਪਾਂ ਦੇਖਦੇ ਆਏ ਹਾਂ ਕਿ ਬਹੁਤ ਸਾਰੇ ਜਿਹੜੀਆਂ ਲੋਕਾਂ ਨੂੰ ਪਬਲਿਸਿਟੀ ਪਾਉਣ ਲਈ, ਜਿਵੇਂ ਆਪਾਂ ਦੇਖਦੇ ਹਾਂ ਲੁਧਿਆਣੇ ਦੇ ਵਿੱਚ ਵੱਡੇ ਵੱਡੇ ਲੀਡਰ, ਕੋਈ ਬੀਜੇਪੀ ਦਾ, ਕੋਈ ਕਾਂਗਰਸ ਦਾ, ਕੋਈ ਆਪ ਦਾ, ਕੋਈ ਅਕਾਲੀ ਦਲ ਦਾ, ਉਹ ਆਪਣੀ ਚਮਕਾਉਣ ਲਈ ਕੁਝ ਯੂਟਿਊਬਰ ਵੀ ਹੁੰਦੇ ਨੇ ਜਿਹੜੇ ਜਿਨ੍ਹਾਂ ਦਾ ਇਹ ਹੁੰਦਾ ਵੀ ਸਰਕਾਰ ਦੇ ਅਧੀਨ ਚੱਲਦੇ ਨੇ, ਜਿਨ੍ਹਾਂ ਨੇ ਆਪਣੀ ਪਬਲਿਸਿਟੀ ਪਾਣੀ ਹੁੰਦੀ ਆ, ਉਹ ਕਰਦੇ ਨੇ ਅਜਿਹੀਆਂ ਕਿ ਦੇਖੋ ਜੀ ਜਾਮ ਲੱਗੇ ਨੇ।
ਹੂੰ
ਹੁਣ ਇਹ toll plaza ਅੱਜ ਤੋਂ 10 ਸਾਲ ਪਹਿਲਾਂ ਦਾ ਲੱਗਿਆ ਹੋਇਆ। ਇੱਥੇ ਜਿਹੜੀਆਂ ਲਾਈਨਾਂ ਨੇ ਉਹ 11 ਟੋਲਾਂ ਲਾਈਨਾਂ ਦਾ toll plaza. ਜੇ ਅੱਜ 11 ਸਾਲਾਂ ਦੇ ਵਿੱਚ ਕਿੰਨੀ ਟ੍ਰੈਫਿਕ ਵਧੀ ਆ, 11 ਸਾਲ ਪਹਿਲਾਂ ਕਿੰਨੀ ਟ੍ਰੈਫਿਕ ਹੋ ਗਈ, ਭਾਵ ਕਿ ਡਬਲ ਤੋਂ ਟ੍ਰਿਪਲ ਟ੍ਰੈਫਿਕ। ਅੱਜ ਉਸ ਟਾਈਮ ਕਲੈਕਸ਼ਨ ਦੀ 4 ਲੱਖ ਸੀ, ਅੱਜ ਇਹਦੀ 13 ਲੱਖ ਕਲੈਕਸ਼ਨ ਆ ਪਰ ਡੇ ਦੀ।
ਜੀ
ਜਦੋਂ ਇੰਨੀ ਕਲੈਕਸ਼ਨ ਵਧੀ ਆ ਤਾਂ ਵਹੀਕਲ ਵੀ ਵਧਿਆ। ਹੁਣ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਟੋਲ ਲਾਈਨਾਂ ਨੂੰ ਹੋਰ ਅੱਗੇ ਵਧਾਵੇ। ਤੇ ਇਹਦਾ ਜਾਮ ਲੱਗਣ ਦਾ ਕਾਰਨ ਇੱਕ ਤਾਂ ਸਭ ਤੋਂ ਵੱਡਾ ਇਹ ਆ ਕਿ ਟੋਲ ਪਲਾਜ਼ਾ ਦੀਆਂ ਜਿਹੜੀਆਂ ਲਾਈਨਾਂ ਨੇ ਉਹ ਘੱਟ ਰੱਖੀਆਂ ਹੋਈਆਂ ਨੇ। ਆਏ ਦਿਨ ਟ੍ਰੈਫਿਕ ਵੱਧਦੀ ਜਾ ਰਹੀ ਆ, ਪਰ ਸਰਕਾਰ ਇਹਨਾਂ ਲਾਈਨਾਂ ਨੂੰ ਵਧਾ ਨਹੀਂ ਰਹੀ, ਕਿਉਂਕਿ ਜੇਕਰ ਸਰਕਾਰ ਇਹਨਾਂ ਲਾਈਨਾਂ ਨੂੰ ਵਧਾਉਂਦੀ ਆ ਤਾਂ ਲੋਕਾਂ ਦਾ ਰੁਜ਼ਗਾਰ ਵੱਧਦਾ। ਸਰਕਾਰ ਜਿਹੜੀ ਆ ਲੋਕਾਂ ਦੇ ਰੁਜ਼ਗਾਰ ਨੂੰ ਮਾਰਨ ਲੱਗੀ ਹੋਈ ਆ। ਸਿੱਧੇ ਤੌਰ ਤੇ ਜਿਹੜੇ ਕਾਰਪੋਰੇਟ ਘਰਾਣੇ ਨੇ, ਇੱਕ ਤਾਂ ਉਹਨਾਂ ਨੂੰ ਮੁਨਾਫਾ ਪਹੁੰਚਾਉਣ ਲਈ, ਦੂਸਰੀ ਹੁਣ ਜਿਹੜੀ ਨਵੀਂ ਐਂਟਰੀ ਹੋਈ ਆ ਕਿ ਵਿਦੇਸ਼ੀ ਕੰਪਨੀਆਂ ਨੂੰ ਸਿੱਧੇ ਤੌਰ ਤੇ ਆਪਾਂ ਕਹਿ ਰਹੇ ਹਾਂ ਨਾ ਕਿ ਜਿੰਨਾ ਵੀ ਸਾਡਾ ਐਗਰੀਕਲਚਰ ਸਿਸਟਮ ਆ ਵਿਦੇਸ਼ੀ ਦੇ ਹੱਥ ਚਲਾ ਜਾਊਗਾ ਤਾਂ ਉਧਰੋਂ ਐਕਸਪੋਰਟ ਹੋ ਕੇ ਸਾਨੂੰ ਇੱਥੇ ਜਿਹੜੀਆਂ ਦਾਲਾਂ ਸਬਜ਼ੀਆਂ ਮਿਲਣਗੀਆਂ। ਉਸ ਤਰੀਕੇ ਨਾਲ ਸਰਕਾਰ ਨੇ ਕੇਂਦਰ ਦੀ ਨੇ ਧਾਰ ਲਿਆ ਕਿ ਭਾਰਤ ਦਾ ਜਿੰਨਾ ਵੀ ਕਾਰੋਬਾਰ ਆ ਉਹ ਸਾਰਾ ਕਾਰੋਬਾਰ ਵਿਦੇਸ਼ੀ ਕੰਪਨੀਆਂ ਦੇ ਹਵਾਲੇ ਕਰ ਦੇਣਾ। ਮਤਲਬ ਕਿ ਅੰਗਰੇਜ਼, ਜਿਹੜੇ ਅੰਗਰੇਜ਼ ਕਿਸੇ ਟਾਈਮ ਤੇ ਸਾਡੇ ਪੁਰਖਿਆਂ ਨੇ ਸ਼ਹਾਦਤਾਂ ਕੁਰਬਾਨੀਆਂ ਦੇ ਕੇ ਉਹਨਾਂ ਨੂੰ ਇੱਥੇ ਦੇਸ਼ ਦੇ ਵਿੱਚੋਂ ਕੱਢਿਆ ਸੀਗਾ, ਉਹੀ ਅੰਗਰੇਜ਼ ਫੇਰ ਭਾਰਤ ਦੇ ਵਿੱਚ ਲਿਆਉਣਾ ਚਾਹ ਰਹੀ ਹੈ ਕੇਂਦਰ ਦੀ ਸਰਕਾਰ।
ਕੱਢਿਆ ਸੀ।
ਸਾਡੇ ਜਿਹੜੇ ਰੋਜੀ ਰੋਟੀ ਦੇ ਸਾਧਨ ਬਣੇ ਹੋਏ ਨੇ, ਕਿੱਤੇ ਨੇ, ਛੋਟੇ ਬੜੇ ਵਸੀਲੇ ਅਸੀਂ ਆਪਦੇ ਹੱਥੀਂ ਕਰ ਲੈਂਦੇ ਅੱਜ, ਉਹ ਸਾਰੇ ਦਾ ਸਾਰਾ ਵਿਦੇਸ਼ੀ ਕੰਪਨੀਆਂ ਦੇ ਹਵਾਲੇ ਕਰਨ ਲੱਗੀ ਹੋਈ ਆ ਕੇਂਦਰ ਸਰਕਾਰ।
ਜਿਵੇਂ ਤੁਸੀਂ ਲਾਈਨਾਂ ਦੀ ਗੱਲ ਕਰੀ ਕਿ ਲਾਈਨਾਂ ਘੱਟ ਨੇ, ਜਦੋਂ ਇਹ ਫਾਸਟੈਗ ਆਇਆ ਸੀ ਤਾਂ ਸਰਕਾਰ ਨੇ ਸੁਨੇਹਾ ਟੀਵੀ ਰਾਹੀਂ, ਅਖਬਾਰਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਦਿੱਤਾ ਸੀ ਕਿ ਹੁਣ ਤੁਹਾਨੂੰ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ, ਤੁਹਾਡੀ ਗੱਡੀ ਲੰਘਿਆ ਕਰੂਗੀ। ਪਰ ਹੁਣ ਆਪਾਂ ਦੇਖ ਰਹੇ ਹਾਂ, ਇਸ ਸਮੇਂ ਖੜੇ ਹਾਂ ਇਸ ਟੋਲ ਦੇ ਉੱਤੇ, ਲਾਈਨਾਂ ਬਹੁਤ ਲੱਗੀਆਂ ਹੋਈਆਂ ਨੇ। ਇੱਥੋਂ ਤੱਕ ਕਿ ਇਹ ਵੀ ਗੱਲ ਚੱਲਦੀ ਸੀ ਕਿ ਜੇ ਇੰਨੇ ਕੁ ਮਿੰਟ ਤੁਸੀਂ ਲਾਈਨ 'ਚ ਖੜਦੇ ਹੋ, ਤੁਹਾਡਾ ਟੋਲ ਨਹੀਂ ਕੱਟਿਆ ਜਾਣਾ ਚਾਹੀਦਾ ਜਾਣਾ। ਇਹ ਗੱਲ ਸਹੀ ਹੈ ਵੀ 6 ਮਿੰਟ, 7 ਮਿੰਟ?
ਨਹੀਂ, ਸਰਕਾਰ ਨੇ ਇਦਾਂ ਦੀ ਕੋਈ ਪਾਲਿਸੀ ਨਹੀਂ ਬਣਾਈ। ਜੇਕਰ ਇਦਾਂ ਦੀ ਕੋਈ ਪਾਲਿਸੀ ਹੋਵੇ ਤੇ ਸਾਨੂੰ ਤਾਂ ਸਮਾਂ ਤੇ ਚੰਗੀ ਗੱਲ ਆ ਕਿ ਏਡੇ ਏਡੀਆਂ ਲਾਈਨਾਂ ਲੋਕਾਂ ਯੂਜ਼ਰਾਂ ਦਾ ਸਾਨੂੰ ਗੁੱਸਾ ਝੇਲਣਾ ਪੈਂਦਾ, ਸਾਨੂੰ 100 ਤਰ੍ਹਾਂ ਦੀਆਂ ਗਾਲਾਂ ਗੱਲਾਂ ਬਾਤਾਂ ਸੁਣਨੀਆਂ ਪੈਂਦੀਆਂ ਨੇ। ਅਸੀਂ ਤਾਂ ਚਾਹੁੰਦੇ ਹਾਂ ਕਿ ਸਰਕਾਰ ਅਜਿਹੀ ਪਾਲਿਸੀ ਬਣਾਵੇ, ਸਰਕਾਰ ਬਣਾ ਨਹੀਂ ਰਹੀ। ਸਰਕਾਰ ਦੀ ਕੋਈ ਵੀ ਇਹੋ ਜਿਹੀ ਨੋਟੀਫਿਕੇਸ਼ਨ ਨਹੀਂ ਜਾਰੀ ਹੋਈ ਜਿਹਦੇ ਵਿੱਚ ਇਹ ਕਿਹਾ ਜਾਵੇ ਕਿ 3 ਮਿੰਟ ਤੋਂ ਬਾਅਦ ਜੇਕਰ ਲਾਈਨ ਲੱਗਦੀ ਹੈ ਜਾਂ ਕੋਈ ਲਾਈਨ ਪਿੱਛੇ ਖਿੱਚੀ ਹੋਵੇ ਵੀ ਇਹ ਲਾਈਨ ਤੋਂ ਪਿੱਛੇ ਜਾਊਗੀ ਤਾਂ ਤੁਸੀਂ ਦੂਸਰੀ ਲਾਈਨ ਜਿਹੜੀ ਹੈਗੀ ਆ ਫ੍ਰੀ ਵਾਲੀ ਐਗਜ਼ੈਂਪਸ਼ਨ ਵਾਲੀ ਜਾ ਸਕਦੇ ਹੋ।
ਇਹ ਹੈ ਨਹੀਂ ਉਹਦੇ 'ਚ ਕਿਤੇ ਵੀ ਗੱਲ।
ਬਿਲਕੁਲ ਵੀ ਕਿਤੇ ਨਹੀਂ ਹੈਗੀ ਇਦਾਂ ਦੀ। ਇਹ ਸਿਰਫ ਅਣਸੁਣੀਆਂ ਅਣਘੜਤ ਕਹਾਣੀਆਂ ਨੇ ਕਿ ਕੁਝ ਲੋਕ ਜਿਹੜੀ ਹੈਗੀਆਂ ਨੇ ਆਪਣੀਆਂ ਵਿਊਜ਼ ਲਈ, ਜਿਵੇਂ ਕਹਿ ਦਿੰਦੇ ਆਪਾਂ ਵੀ ਉਹ ਬਣਾਉਣ ਦੇ ਲਈ, ਵਧਾਉਣ ਦੇ ਲਈ ਲੋਕਾਂ ਨੂੰ ਮਿਸਗਾਈਡ ਕਰਦੇ ਨੇ। ਭਾਰਤ ਸਰਕਾਰ ਦੀਆਂ ਗਾਈਡਲਾਈਨ ਤੇ ਪਾਲਿਸੀਆਂ ਕੁਝ ਹੋਰ ਹੁੰਦੀਆਂ ਨੇ ਤੇ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਮਨਘੜਤ ਕਹਾਣੀਆਂ ਦੇ ਵਿੱਚ ਗੱਲਾਂ ਕੁਝ ਹੋਰ ਹੁੰਦੀਆਂ ਨੇ।
ਉਹ ਗੱਲਾਂ ਕੁਝ ਹੋਰ ਹੁੰਦੀਆਂ ਨੇ।
ਬਿਲਕੁਲ ਜੀ,
ਪਰ ਜਿਹੜੀਆਂ ਕਿਸਾਨਾਂ ਦੀ ਤੁਸੀਂ ਗੱਲ ਕਰਦੇ ਹੋ, ਕਿਸਾਨਾਂ ਨੇ ਟੋਲ ਪਲਾਜੇ ਰੋਕੇ ਜਦੋਂ ਦਿੱਲੀ ਜਾਣ ਤੋਂ ਪਹਿਲਾਂ, ਉਸ ਸਮੇਂ ਤੁਹਾਡੇ ਮੁਲਾਜ਼ਮਾਂ ਨੇ ਵੀ ਸਾਥ ਦਿੱਤਾ, ਪਰ ਕਈ ਥਾਵਾਂ ਦੇ ਉੱਤੇ ਕਿਸਾਨਾਂ ਨਾਲ ਝੜਪ ਵੀ ਹੋਈ।
ਬਿਲਕੁਲ ਜੀ, ਬਿਲਕੁਲ ਜੀ,
ਅੱਜ ਤੁਸੀਂ ਪੂਰੇ ਮੁਲਾਜ਼ਮ ਵਰਕਰ ਯੂਨੀਅਨ, ਤੁਹਾਡੀ toll plaza worker union ਚਾਹੁੰਦੀ ਹੈ ਕਿ ਕਿਸਾਨ ਤੁਹਾਡੇ ਨਾਲ ਖੜਨ।
ਬਿਲਕੁਲ
ਖੜਨਗੇ ਤੁਹਾਡੇ ਨਾਲ ਕਿਸਾਨ?
ਸਾਡੇ ਨਾਲ ਬਿਲਕੁਲ ਖੜਨਗੇ।
ਅਸੀਂ ਕਿਸਾਨਾਂ ਨਾਲ ਜਦੋਂ ਖੇਤੀ ਕਾਨੂੰਨ ਤਿੰਨ ਕਾਲੇ ਕਾਨੂੰਨ ਆਏ ਸੀ, ਅਸੀਂ ਹਿੱਕ ਠੋਕ ਕੇ ਨਾਲ ਖੜੇ ਸੀ। ਸੰਭੂ ਬਾਰਡਰ, ਠਿੱਕਰੀ ਬਾਰਡਰ, ਪਕੌੜਾ ਚੌਂਕ ਦੇ ਵਿੱਚ ਅਸੀਂ ਅੱਗੇ ਹੋ ਕੇ ਆਪਣੇ ਜਿਹੜੇ ਹੈਗਾ, ਜਦੋਂ ਗੋਲਾਬਾਰੀ ਹੋਈ ਆ, ਜਦੋਂ ਉਧਰੋਂ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਡੇਗੇ ਨੇ, ਤਾਂ ਸਾਡੇ ਉਦੋਂ ਵੀ 4-5 ਜਿਹੜੇ ਵਰਕਰ ਸੀ ਉਹ ਫੱਟੜ ਹੋਏ ਸੀਗੇ। ਉਸ ਤੋਂ ਬਾਅਦ ਵੀ ਖਨੌਰੀ ਲੱਗਿਆ, ਸੰਭੂ ਮੋਰਚੇ ਤੇ ਲੱਗਿਆ, ਉਦੋਂ ਵੀ ਅਸੀਂ ਅੱਗੇ ਹੋ ਕੇ ਜਿਹੜੀ ਹੈਗੀਆਂ ਨੇ ਉਸ ਮੋਰਚੇ ਦਾ, ਉਸ ਅੰਦੋਲਨ ਦਾ ਹਿੱਸਾ ਬਣਿਆ। ਅੱਜ ਵੀ ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ, ਚਾਹੇ ਉਹ ਹੜ੍ਹਾਂ ਦਾ ਮਸਲਾ ਹੋਇਆ ਹੋਵੇ, ਚਾਹੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਹੋਰ ਕਿਰਤੀ ਵਰਗ ਦਾ, ਕਿਤੇ ਵੀ ਜਦੋਂ ਵੀ ਕੋਈ ਧਰਨਾ ਪ੍ਰਦਰਸ਼ਨ ਹੁੰਦਾ ਤਾਂ ਸਾਡੀ ਜਿਹੜੀ toll plaza worker union Punjab ਆ, ਅੱਗੇ ਹੋ ਕੇ ਆਪਣੀ ਅਹਿਮ ਭੂਮਿਕਾ ਨਿਭਾਉਂਦੀ ਆ। ਉਸ ਟਾਈਮ ਤੇ ਸਾਨੂੰ ਵੀ ਸਰਕਾਰ ਦੇ ਪ੍ਰਸ਼ਾਸਨ ਦੇ ਬਹੁਤ ਪ੍ਰੈਸ਼ਰ ਹੁੰਦੇ ਨੇ ਕਿ ਉਹ ਤਾਂ ਕਿਸਾਨਾਂ ਦਾ ਮਸਲਾ ਜੀ, ਉਹ ਤਾਂ ਦੂਜੀ ਮਜ਼ਦੂਰਾਂ ਦਾ ਮਸਲਾ, ਦੂਜੇ ਕਿਰਤੀਆਂ ਦਾ ਮਸਲਾ, ਤੁਸੀਂ ਨਹੀਂ ਜਾਣਾ, ਤੁਹਾਡਾ toll plaza ਦਾ। ਸਾਡੇ ਉੱਤੇ ਐਸਐਸਪੀ, ਡੀਸੀ, ਉੱਪਰ ਆਈਜੀ, ਡੀਆਈਜੀ ਤੱਕ ਦੇ ਜਿਹੜੇ ਹੈਗੇ ਪ੍ਰੈਸ਼ਰ ਹੁੰਦੇ ਨੇ। ਪਰ ਅਸੀਂ ਜਿਹੜੇ ਹੈਗੀ ਆ ਆਪਣੀ ਵਿਉਂਤਬੰਦੀ ਸਾਡੀ ਇੱਕ ਕਲੀਅਰ ਆ ਕਿ ਜਿੱਥੇ ਵੀ ਕਿਰਤੀ ਧੱਕਾ, ਮਜ਼ਦੂਰਾਂ ਨਾਲ ਧੱਕਾ, ਕਿਸਾਨਾਂ ਨਾਲ ਧੱਕਾ ਹੋਊਗਾ, ਅਸੀਂ ਹਿੱਕ ਠੋਕ ਕੇ ਨਾਲ ਖੜੇ ਆ, ਉਹਨਾਂ ਤੋਂ ਅੱਗੇ ਹੋ ਕੇ ਲੜਾਂਗੇ ਅਸੀਂ, ਨਾ ਕਿ ਪਿੱਛੇ ਵਾਲੀ ਕਤਾਰ ਦੇ ਵਿੱਚ ਖੜਨ ਵਾਲੇ ਲੋਕ ਨਹੀਂ ਹੈਗੇ। ਅਸੀਂ ਉਸ ਸ਼ਹੀਦਾਂ ਦੇ ਕੁਰਬਾਨੀਆਂ ਜਿਹੜੇ ਸਾਡੇ ਪੁਰਖਿਆਂ ਨੇ ਦੇ ਕੇ ਸਾਨੂੰ ਵੱਡੀਆਂ ਵੱਡੀਆਂ ਅੱਜ ਅਸੀਂ ਇੰਨੇ ਕੁ ਜੋਗੇ ਕਰ ਦਿੱਤੇ ਕਿ ਥੋੜ੍ਹੇ ਬਹੁਤੇ ਰੁਜ਼ਗਾਰ ਦੇ ਲਈ ਅਸੀਂ ਜਿਹੜਾ ਹੈਗਾ ਆਪਣੀ ਰੋਜੀ ਰੋਟੀ ਦਾ ਸਾਧਨ ਜੋਗੇ ਹੋ ਗਏ ਹਾਂ। ਅਸੀਂ ਉਸ ਲੜੀ ਦੇ ਤਹਿਤ ਜਿਹੜਾ ਹੈਗਾ ਅੱਜ ਵੀ ਅਸੀਂ ਸਾਰੇ ਵਰਗਾਂ ਦੇ ਨਾਲ ਖੜ ਕੇ ਇੱਕ ਠੋਕ ਕੇ ਖੜਦੇ ਹਾਂ।
ਜਿਵੇਂ ਤੁਸੀਂ ਸ਼ੁਰੂਆਤ 'ਚ ਕਿਹਾ ਕਿ ਸਾਨੂੰ ਜੇ ਕੋਈ ਝਗੜਾ ਹੁੰਦਾ ਤਾਂ ਉਹ 'ਚ ਮੁਲਾਜ਼ਮ ਅੱਗੇ ਆ ਜਾਂਦਾ ਹੈਗਾ, ਕੰਪਨੀ ਵਾਲੇ ਪਿੱਛੇ ਰਹਿ ਜਾਂਦੇ, ਕੰਪਨੀ ਦੇ ਉੱਪਰਲੇ ਮੁਲਾਜ਼ਮ ਵੀ ਉੱਪਰ ਬੈਠੇ ਹੁੰਦੇ ਆ, ਕਈ ਵਾਰੀ ਜਿਹੜਾ ਥੱਲੇ ਟੋਲ ਕੱਟ ਰਿਹਾ ਹੁੰਦਾ ਉਹਦੇ ਨਾਲ ਲੜਾਈ ਝਗੜਾ ਹੁੰਦਾ ਹੈਗਾ।
ਬਿਲਕੁਲ ਜੀ। ਦੇਖੋ,
ਪਰ ਇਹ ਕਹਿੰਦੇ ਆ, ਤੁਸੀਂ ਕਹਿੰਦੇ ਹੋ ਕੰਪਨੀ ਦਾ ਹੁਕਮ ਸੀ ਅਸੀਂ ਵਜਾਉਣੇ ਆ,
ਇਹ ਤਾਂ ਇੱਕ ਸਾਡੀ ਮਜਬੂਰੀ ਬਣ ਗਈ ਸੀ, ਸਾਨੂੰ ਅੱਗੇ ਵਰਤਿਆ ਜਾਂਦਾ, ਸਾਨੂੰ ਯੂਜ਼ ਕੀਤਾ ਜਾਂਦਾ।
ਤੁਹਾਨੂੰ ਪਤਾ ਨਹੀਂ ਲੱਗਿਆ?
ਜਦੋਂ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਲੱਗੇ ਸੀਗੇ ਤਾਂ ਸਾਡੇ ਜਿਹੜੇ ਪੰਜਾਬੀ ਲੋਕ ਹੁੰਦੇ ਸੀ ਉਹਨਾਂ ਨੂੰ ਸਿਕਿਉਰਿਟੀ ਗਾਰਡ ਦੇ ਵਿੱਚ ਰੱਖਿਆ ਜਾਂਦਾ ਸੀ ਲੜਨ ਵਾਸਤੇ, ਬੈਰੀਗੇਡ ਤੇ ਗੱਡੀਆਂ ਰੋਕਣ ਦੇ ਵਾਸਤੇ।
ਹਾਂ ਹਾਂ
ਅੱਜ ਸਾਡੇ ਦੇਸ਼ ਦੇ ਵਿੱਚ ਐਵੇਂ ਦੀ ਇੱਕ ਮੂਵਮੈਂਟ ਖੜੀ ਹੋ ਗਈ ਕਿਸਾਨ ਲਹਿਰ ਤੋਂ ਬਾਅਦ ਕਿ ਵੀ ਜਿਹੜੇ ਅਦਰ ਸਟੇਟ ਦੇ ਲੋਕ ਸੀਗੇ, ਅਦਰ ਸਟੇਟ ਦੇ ਕਿਰਤੀ ਇੱਧਰ ਕੰਮ ਕਰਨ ਆਉਂਦੇ ਸੀ, ਉਹ ਹੁਣ ਹਟ ਗਏ ਪੰਜਾਬ ਦੇ ਵਿੱਚੋਂ, ਕਿਉਂਕਿ ਮਜਬੂਰੀ ਬਣ ਗਈ ਸਾਨੂੰ ਬੂਥਾਂ ਦੇ ਉੱਤੇ ਸਾਨੂੰ ਅੱਜ ਜਿਹੜਾ ਹੈਗਾ ਰੱਖਣ ਲਈ ਕੰਪਨੀਆਂ ਦੀ ਕਾਰਪੋਰੇਟ ਜਿਹੜੇ ਘਰਾਣੇ ਨੇ ਉਹ ਸਾਨੂੰ ਮਜਬੂਰੀ ਪੱਖੋਂ ਰੱਖਦੇ ਨੇ।
ਹੂੰ ਹੂੰ ਹੂੰ
ਜੇ ਉਹਨਾਂ ਦੀ ਮਜਬੂਰੀ ਨਾ ਹੋਵੇ ਇੱਥੇ ਟੋਲ ਕਲੈਕਸ਼ਨ ਕਰਨੀ ਬੜੀ ਔਖੀ ਆ। ਹਾਂ, ਮੈਂ ਮੰਨਦਾ ਕਿ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਜਿਹੜੇ ਕਾਰਪੋਰੇਟ ਘਰਾਣੇ ਨੇ ਇਹਨਾਂ ਦੇ ਹੱਕ 'ਚ ਭੁਗਤਦੀ ਆ। ਕਿਸਾਨ ਐਜੀਟੇਸ਼ਨ ਚੱਲਿਆ, ਕੋਵਿਡ ਚੱਲਿਆ, ਹੋਰ ਬਹੁਤ ਸਾਰੀਆਂ ਪਾਲਿਸੀਆਂ ਦੇ ਤੇ ਟੋਲ ਪਲਾਜ਼ੇ ਬੰਦ ਰਹੇ ਸਾਲੋ ਸਾਲ, ਤੇ ਕਰੋੜਾਂ ਰੁਪਈਆ ਜਿਹੜਾ ਸਰਕਾਰ ਨੇ ਇਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਦਿੱਤਾ ਕਾਰਪੋਰੇਟ ਘਰਾਣਿਆਂ ਨੂੰ। ਪਰ ਸਾਡੇ ਜਿਹੜੇ ਨੌਜਵਾਨ ਤੇ ਸਾਡੀਆਂ ਭੈਣਾਂ ਤੇ ਸਾਡੇ ਵੀਰਾਂ ਨੂੰ ਉਹਨਾਂ ਨੂੰ ਤਨਖਾਹ ਤੱਕ ਨਹੀਂ ਦਿੱਤੀ ਗਈ, ਉਹਨਾਂ ਨੂੰ ਤਨਖਾਹ ਤੱਕ ਨਹੀਂ ਦਿੱਤੀ ਗਈ।
ਉਹਨਾਂ ਕੋਲੇ ਕੁਝ ਨਹੀਂ ਆਇਆ। ਹੂੰ
ਅਸੀਂ ਡੰਡੇ ਲਾਠੀਆਂ ਸੋਟੀਆਂ ਖਾਂਦੇ ਰਹੇ ਹਾਂ ਸਰਕਾਰ ਦੀਆਂ, ਆਪਣੇ ਹੱਕਾਂ ਲਈ, ਆਪਣੇ ਅਧਿਕਾਰਾਂ ਤੋਂ, ਕੰਪਨੀਆਂ ਤੋਂ ਲੈਣ ਲਈ। ਪਰ ਇਹਨਾਂ ਦੀ ਢਾਹ ਬਣ ਕੇ ਜਿੱਥੇ ਸਰਕਾਰ ਪ੍ਰਸ਼ਾਸਨ ਖੜਿਆ, ਉੱਥੇ ਜਿਹੜੀ ਹੈਗੀ ਆ ਭਾਰਤ ਦੀ ਸਰਕਾਰ ਜਿਹੜੀ ਹੈਗੀ ਆ ਪੂਰਨ ਤੌਰ ਤੇ ਇਹਨਾਂ ਦੇ ਪਿੱਠ ਦੇ ਪਿੱਛੇ ਖੜੀ ਆ। ਤੇ ਸਾਡੇ ਪਿੱਠ ਦੇ ਪਿੱਛੇ ਜੇਕਰ ਅੱਜ ਅਸੀਂ ਇੱਥੇ ਰੁਜ਼ਗਾਰ ਕਰ ਰਹੇ ਹਾਂ ਤਾਂ ਸਾਡੇ ਕਿਸਾਨ ਖੜੇ ਨੇ, ਸਾਡੇ ਪਿੰਡਾਂ ਦੇ ਲੋਕ ਖੜੇ ਨੇ, ਸਾਡੇ ਨੇੜਲੇ ਭਾਈਚਾਰਾ, ਪੱਤਰਕਾਰ ਭਾਈਚਾਰਾ ਸਾਨੂੰ ਜਿਹੜਾ ਅੱਜ ਸਾਨੂੰ ਸਪੋਰਟ ਕਰਦਾ, ਜਿਹੜਾ ਸਾਡੀ ਅੱਜ ਸੋਸ਼ਲ ਮੀਡੀਆ ਤੇ ਸਾਡੀ ਗੱਲ ਕਰ ਰਿਹਾ, ਜਿਹੜੇ ਵੱਡੇ ਚੈਨਲ ਨੇ ਜਿਹੜੇ ਅੱਜ ਵੀ ਸਰਕਾਰ ਦੀਆਂ ਜਿਹੜੀ ਪਿੱਠ ਥਾਪੜਦੇ ਨੇ ਜਾਂ ਸਰਕਾਰ ਦੀ ਗੋਦੀ 'ਚ ਜਾ ਕੇ ਬੈਠਦੇ, ਜਿਹਨੂੰ ਆਪਾਂ ਗੋਦੀ ਮੀਡੀਆ ਕਹਿ ਦਿੰਦੇ ਆ, ਉਹ ਅੱਜ ਵੀ ਸਾਡੀ ਕੋਈ ਗੱਲ ਨਹੀਂ ਕਰ ਰਿਹਾ।
ਹੂੰ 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 ਹੂੰ
ਸਾਡੀ ਗੱਲ ਉਹ ਕਰ ਰਹੇ ਨੇ ਚੁਣਿੰਦੇ ਜੇ ਲੋਕ ਜਿਹੜੇ ਸਾਡੇ ਇੱਥੇ ਭਰਾ ਸਾਡੇ ਨਾਲ ਰੋਜ਼ ਖੜ ਕੇ ਜਾਂਦੇ ਨੇ, ਸਾਡੇ ਨਾਲ ਸਤਿ ਸ੍ਰੀ ਅਕਾਲ, ਸਾਡੇ ਕੋਲ ਬੈਠ ਕੇ ਜਾਂਦੇ ਨੇ, ਸਾਨੂੰ ਪਿਆਰ ਕਰਦੇ ਨੇ, ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ। ਉਹ ਭਰਾ ਸਾਡਾ ਅੱਜ ਵੀ ਸਾਡਾ ਮਾਣ ਆਦਰ ਸਾਡੇ ਲਈ ਦੇਖ ਰਹੇ ਨੇ। ਸਾਡੇ ਅੱਜ ਦੇ ਸਮੇਂ ਨੂੰ ਜਿਹੜਾ ਸਾਡੇ ਉੱਤੇ ਮਾੜਾ ਸਮਾਂ ਏ ਕੇਂਦਰ ਸਰਕਾਰ ਲੈ ਕੇ ਆਈ ਆ, ਪਹਿਲਾਂ ਪੰਜਾਬ ਸਰਕਾਰ ਆਪਦੀ ਪਬਲਿਸਿਟੀ ਪਾਉਣ ਦੀ ਮਾਰੀ 16-17 ਟੋਲ ਪਲਾਜ਼ੇ ਬੰਦ ਕਰਕੇ, ਜਿਨ੍ਹਾਂ ਦਾ ਕਿ ਟੈਂਡਰ ਖਤਮ ਹੋ ਰਿਹਾ ਸੀ।
ਹੂੰ
ਭਗਵੰਤ ਮਾਨ ਨੇ ਇੱਕ ਕਹਿੰਦਾ ਵੀ ਮੈਂ ਪੰਜਾਬ ਦੇ ਵਿੱਚ ਸਾਰੇ ਟੋਲ ਪਲਾਜ਼ੇ ਖਤਮ ਕਰ ਦੂੰਗਾ, ਉਹਨਾਂ ਦਾ ਟੈਂਡਰ ਹੀ ਖਤਮ ਹੋ ਰਿਹਾ ਸੀ 16.5 ਸਾਲ ਦੇ BOT project ਤੇ। ਆ ਕਰੇ ਭਗਵੰਤ ਮਾਨ, ਇਹਨੂੰ ਕਰੇ ਭਗਵੰਤ ਮਾਨ ਸਾਰੇ ਟੋਲ ਪਲਾਜ਼ਿਆਂ ਨੂੰ ਬੰਦ, ਅਸੀਂ ਕਹਿੰਦੇ ਆ ਵੀ ਪਰ ਕਰ ਨਹੀਂ ਸਕਦੇ, ਉਹਦੇ ਹੱਥ ਹੀ ਕੁਛ ਨਹੀਂ।
ਹੂੰ
ਗੱਲਾਂ ਨੇ, ਗੱਲਾਂ ਦਾ ਕੜਾਹ ਬਹੁਤ ਬਣਾਉਂਦੇ ਨੇ, ਇੱਥੇ ਦੇਖਦੇ ਆਏ ਆ।
ਹੂੰ
ਨਾ ਤਾਂ ਇਹਨੂੰ ਕੇਂਦਰ ਬੰਦ ਕਰ ਸਕਦੇ ਆ, ਨਾ ਪੰਜਾਬ ਸਰਕਾਰ ਬੰਦ ਕਰ ਸਕਦੀ ਆ, ਕਿਉਂਕਿ ਇਹ ਜਿਹੜੇ ਵਿਦੇਸ਼ੀ ਕੰਪਨੀਆਂ ਦਾ ਭਾਰਤ ਦੇ ਉੱਪਰ ਕਬਜ਼ਾ ਹੋਣ ਜਾ ਰਿਹਾ, ਵਰਲਡ ਬੈਂਕ ਦੀਆਂ ਪਾਲਿਸੀਆਂ ਦੀਆਂ ਨੀਤੀਆਂ ਦੇ ਤਹਿਤ ਇਹ ਜਿਹੜਾ ਸਾਰਾ ਏਜੰਡਾ ਦਿਖ ਰਿਹਾ। ਆਉਣ ਵਾਲੇ ਦਿਨਾਂ 'ਚ ਜੇਕਰ ਲੋਕ ਇਕੱਠੇ ਨਾ ਹੋਏ, ਸਾਡੇ ਲੋਕਾਂ ਨੂੰ ਇਹ ਚੀਜ਼ ਸਮਝ ਨਾ ਆਈ, ਤਾਂ ਉਹ ਦਿਨ ਦੂਰ ਨਹੀਂ ਜਿਹੜੇ ਅੰਗਰੇਜ਼ ਇੱਥੇ ਭਾਰਤ ਨੂੰ ਛੱਡ ਕੇ ਗਏ ਤੇ ਉਹ ਫੇਰ ਆ ਕੇ ਭਾਰਤ ਦੇ ਵਿੱਚ ਕਬਜ਼ਾ ਕਰਨਗੇ।
ਜੀ ਬਿਲਕੁਲ, ਜਿਹੜਾ ਤੁਸੀਂ ਕਿਹਾ ਕਿ ਲੋਕ ਤੁਹਾਡੇ ਨਾਲ ਖੜਨ, ਬਿਲਕੁਲ ਲੋਕ ਤੁਹਾਡੇ ਨਾਲ ਖੜਨਗੇ, ਕਿਸਾਨ ਵੀ ਖੜਨਗੇ, ਪਰ ਕੀ ਭਰੋਸਾ ਗਾ ਆਉਣ ਵਾਲੇ ਦਿਨਾਂ 'ਚ ਤੁਹਾਡੀ ਨੌਕਰੀ ਬਚਦੀ ਹੈ ਲੋਕਾਂ ਦੇ ਕਰਕੇ, ਲੋਕ ਇਕੱਠ ਹੁੰਦੇ ਨੇ, ਤਾਂ ਤੁਹਾਡਾ ਕੀ ਭਰੋਸਾ ਕਿ ਟੋਲ ਮੁਲਾਜ਼ਮ ਫਿਰ ਉਸ ਤਰ੍ਹਾਂ ਦਾ ਬਿਹੇਵ ਨਹੀਂ ਕਰਨਗੇ?
ਆਪ ਬਿਲਕੁਲ ਜੀ।
ਹਾਲਾਂਕਿ ਹੁਣ ਇਹਨਾਂ ਦਿਨਾਂ 'ਚ ਕਰਨੋਂ ਹਟ ਗਏ, ਅੱਗੇ ਤਾਂ ਪੱਤਰਕਾਰਾਂ ਨੂੰ ਵੀ ਰੋਕ ਲੈਂਦੇ ਸੀ ਕਿ ਨਹੀਂ ਇਹ ਕਾਰਡ ਨਹੀਂ ਚੱਲਣਾ, ਲੰਘਾ ਦਿਓ, ਦੂਜੇ ਪਾਸੇ ਜਾਓ।
ਦੇਖੋ, ਲੋਕ ਸੰਘਰਸ਼ ਦੇ ਵਿੱਚ ਹਮੇਸ਼ਾ ਜਿੱਤ ਹੋ ਕੇ ਨਿਕਲਦੀ ਆ।
ਹੂੰ
ਖੇਤੀ ਕਾਨੂੰਨਾਂ ਦੇ ਵਿੱਚ ਲੋਕ ਇਕੱਠੇ ਹੋਏ, ਸਾਰੇ ਲੜਨ ਵਾਲੇ ਲੋਕਾਂ ਦੀ ਗਿਣਤੀ ਵਧੀ। ਉਹਨਾਂ ਨੇ ਇੱਕ ਪਾਸੇ ਉਹ ਹੋ ਗਏ ਜਿਹੜੇ ਲੜਨ ਵਾਲੇ ਲੋਕ ਤੇ ਲੁੱਟਣ ਵਾਲੇ ਲੋਕ ਤੇ, ਇੱਕ ਪਾਸੇ ਉਹ ਖੜੇ ਹੋ ਗਏ ਜਿਹੜੇ ਲੁੱਟਣ ਵਾਲੇ ਲੋਕ ਤੇ।
ਹੂੰ
ਪਰ ਜਿਹੜੇ ਲੁੱਟ ਰਹੇ ਲੋਕ ਤੇ ਉਹ ਇਕੱਠੇ ਹੋ ਗਏ, ਲੁੱਟਣ ਵਾਲਿਆਂ ਤੇ ਭਾਰੀ ਪੈ ਗਏ।
ਜੀ
ਉਹਨਾਂ ਨੇ ਉਹ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਾਤਾ। ਉਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਪਾਲਿਸੀਆਂ ਆਈਆਂ ਸਮੇਂ-ਸਮੇਂ ਦੌਰਾਨ, ਉਹ ਲੋਕ ਇਕੱਠੇ ਹੋਏ ਤੇ ਪਾਲਿਸੀਆਂ ਸਾਰੀਆਂ ਰੱਦ ਹੋ ਗਈਆਂ। ਕੱਲ ਆਪਾਂ ਦੇਖਿਆ ਪਿਛਲੇ ਦਿਨ ਲਾਠੀ ਚਾਰਜ ਕਰਤਾ ਦਿੱਤਾ ਪੰਜਾਬ ਸਰਕਾਰ ਨੇ ਜਥੇਬੰਦੀ ਤੇ ਬਠਿੰਡੇ ਸਾਈਡ ਤੇ ਆਪਾਂ ਚੌਂਕੇ ਪਿੰਡ ਦੇ ਵਿੱਚ ਦੇਖਿਆ, ਪਰ ਉਹ ਸਾਥੀਆਂ ਨੂੰ ਸਰਕਾਰ ਦੀ ਨੱਕ ਦੇ ਵਿੱਚ ਦਮ ਲਿਆਤਾ ਕਿਸਾਨ ਜਥੇਬੰਦੀਆਂ ਨੇ, ਉਹ ਉਹਦੀ ਕਹਿ ਦਈਏ ਨੱਕ ਦੀ ਚੌਕੇ ਮੂੰਹ 'ਚ ਪਾਏਗੀ। ਜਦੋਂ ਸਰਕਾਰ ਨੂੰ ਫੈਸਲਾ ਵਾਪਸ ਲੈਣਾ ਪਿਆ, ਉਹਨਾਂ ਨੂੰ ਜਿਹੜਾ ਹੈਗਾ ਰਿਹਾ ਕਰਨਾ ਪਿਆ।
ਰਿਹਾ ਕਰਨਾ। ਹੂੰ
ਇਸ ਤਰੀਕੇ ਨਾਲ ਸਾਡੇ ਵੀ ਭਾਰਤ ਦੇ ਵਿੱਚ 10 ਲੱਖ ਤੋਂ ਵੱਧ ਪਰਿਵਾਰ ਨੇ ਟੋਲ ਪਲਾਜ਼ਿਆਂ ਉੱਤੇ, 10 ਲੱਖ ਮੈਂਬਰ ਜਿਹੜਾ ਹੈਗਾ ਸੇਵਾਵਾਂ ਨਿਭਾ ਰਿਹਾ ਅੱਜ। ਤੇ ਜਦੋਂ ਉਹਨਾਂ ਦੇ 10 ਲੱਖ ਦੇ ਨਾਲ ਤਿੰਨ ਤਿੰਨ ਚਾਰ ਚਾਰ ਪਰਿਵਾਰ ਜਿਹੜੇ ਹੈਗੇ ਨੇ, ਉਹਨਾਂ ਦੀ ਰੋਜੀ ਰੋਟੀ, ਉਹਨਾਂ ਦਾ ਸਾਧਨ ਇਸੇ ਕਿੱਤੇ ਤੇ ਨਿਰਭਰ ਆ। ਜਦੋਂ ਖੁੱਸ ਰਿਹਾ, ਜਦੋਂ ਇਕੱਠੇ ਹੋਵਾਂਗੇ ਅਸੀਂ ਤੇ ਸਾਡੇ ਨਾਲ ਸਾਡੇ ਭਰਾ, ਸਾਡੇ ਪਰਿਵਾਰ, ਸਾਡੇ ਬਜ਼ੁਰਗ ਸਾਡੇ ਨਾਲ ਬਹਿਣਗੇ, ਤਾਂ ਇਸ ਸਰਕਾਰ ਦੀ ਘਟੀਆ ਪਾਲਿਸੀ ਨੂੰ ਵੀ ਅਸੀਂ ਰੱਦ ਕਰਾਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਜਿਹੜੀ ਸਰਕਾਰ ਦੀ AI policy ਦੇ ਨਾਲ GPS system ਰਾਹੀਂ ਕੱਟਣ ਵਾਲੀ ਜਿਹੜੀ ਇਹ ਪਾਲਿਸੀ ਆ, ਇਕੱਲੀ ਇਹ ਕਿਰਤੀ ਲੋਕਾਂ ਦਾ ਇੱਥੇ ਰੁਜ਼ਗਾਰ ਦੀ ਗੱਲ ਨਹੀਂ ਹੈਗੀ। ਇੱਥੇ ਜਿਹੜੇ ਆਮ ਲੋਕ ਨੇ, ਜਿਹੜੇ ਆਮ ਪੰਜਾਬੀ ਲੋਕ ਨੇ ਜਾਂ ਹਿੰਦੁਸਤਾਨ ਦੇ ਲੋਕ ਨੇ, ਜਿਨ੍ਹਾਂ ਦਾ ਹੱਕ ਅਧਿਕਾਰ ਬਣਦਾ ਕਿ ਉਹਨਾਂ ਦੀ ਇੱਧਰ ਵੀ ਜ਼ਮੀਨ ਆ, ਟੋਲ ਟੈਕਸ ਦੇ ਪਰਲੇ ਪਾਸੇ ਵੀ ਜ਼ਮੀਨ ਆ, ਇੱਧਰ ਜ਼ਮੀਨ ਆ, ਤੇ ਇੱਧਰ ਕਿਸੇ ਨੇ ਘਰ ਨੇ, ਕਿਸੇ ਨੇ ਉਹਨੇ ਦਵਾਈ ਲੈਣ ਜਾਣਾ, ਬੂਟੀ ਲੈਣ ਜਾਣਾ, ਹੋਰ ਕੋਈ ਕੰਮ ਜਾਣਾ ਸ਼ਹਿਰ ਦੇ ਵਿੱਚ, ਤੇ ਉਹ ਜੇ AI ਨਾਲ ਟੋਲ ਟੈਕਸ ਹੀ ਕਟਾਉਂਦਾ ਰਹੂਗਾ ਤੇ ਉਹਦੀ ਤਾਂ ਇੰਨੇ ਦੀ ਗੱਡੀ ਨਹੀਂ ਜਿੰਨੇ ਟੋਲ ਟੈਕਸ ਪੈ ਜਾਣਗੇ। ਆਪਾਂ ਦੇਖਿਆ ਬਠਿੰਡੇ ਦੇ ਕੋਲ ਇੱਕ ਐਕਸਪ੍ਰੈਸ ਹਾਈਵੇ ਦੇ ਉੱਪਰ 1,60,000 ਰੁਪਏ ਦਾ ਫਾਈਨ ਪਾਤਾ। ਟੋਲ ਪਲਾਜ਼ੇ ਤੋਂ ਗੱਡੀ ਲੰਘੀ, ਉਹਨੂੰ ਓਵਰਲੋਡ ਦਿਖਾ ਕੇ ਉਹਦਾ ਚਲਾਨ 1,60,000 ਦਾ ਭਰਤਾ। ਉਹ ਕਹਿੰਦਾ ਦੋ ਤਿੰਨ ਗੇੜੇ ਲਾ ਤੇ ਮੈਂ ਗੱਡੀ ਇੱਥੇ ਖੜਾ ਜੂੰਗਾ ਆਪਣੀ ਟਰੱਕ ਨੂੰ। ਤੇ ਇਸ ਕਰਕੇ ਵੀ ਗੱਡੀਆਂ ਤੇ ਜਿਹੜੇ ਚਲਾਨ ਨੇ ਉਹ ਬੜੇ ਭਾਰੀ ਹੋ ਰਹੇ ਨੇ।
Punjab ਦੇ ਲੋਕਾਂ ਨੂੰ ਕੀ ਅਪੀਲ ਆ ਕਿ ਅਸੀਂ ਤੁਹਾਡੇ ਧੀਆਂ ਪੁੱਤ ਹਾਂ?
ਅਸੀਂ ਇਕੱਲੇ ਪੰਜਾਬ ਦੇ ਨਹੀਂ, ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਧੀ ਪੁੱਤ ਹਾਂ, ਕਿਉਂਕਿ ਦੇਸ਼ ਦੇ ਟੋਲ ਪਲਾਜ਼ੇ ਤੇ ਜਿਹੜੇ ਲੋਕ ਕੰਮ ਕਰਦੇ ਨੇ ਉਹ ਭਾਰਤ ਦੇ ਵਾਸੀ ਨੇ ਤੇ ਭਾਰਤ ਦੇ ਹੀ ਟੋਲ ਪਲਾਜ਼ੇ ਉੱਤੇ ਕੰਮ ਕਰਦੇ ਨੇ। ਕੋਈ ਨਾ ਤਾਂ ਅਸੀਂ ਬਾਹਰਲੀ ਕੰਟਰੀ 'ਚ ਕੰਮ ਕਰਦੇ ਹਾਂ ਤੇ ਨਾ ਹੀ ਕਿਤੇ ਬਾਹਰਲੇ ਕੰਟਰੀ 'ਚ ਕੰਮ ਕਰਨ ਜਾ ਰਹੇ ਹਾਂ। ਤੇ ਇਸ ਕਰਕੇ ਲੋਕਾਂ ਦੀ ਅਸੀਂ ਜਿੱਥੇ ਆਸ ਰੱਖਦੇ ਹਾਂ, ਲੋਕਾਂ ਤੋਂ ਅਸੀਂ ਮੰਗ ਕਰਦੇ ਹਾਂ, ਸਾਡੇ ਆਗੂਆਂ ਤੋਂ, ਸਾਡੀਆਂ ਜਥੇਬੰਦੀਆਂ ਤੋਂ, ਸਾਡੇ ਮੋਰਚਿਆਂ ਤੋਂ ਕਿ ਆਪਾਂ ਏਡੇ ਏਡੇ ਮੋਰਚੇ ਲਾਏ, ਸੰਯੁਕਤ ਮੋਰਚੇ ਦੇ ਰਹਿਨੁਮਾਈ ਦੇ ਤੇ ਉਹਨਾਂ ਨੂੰ ਜਿੱਤ ਪ੍ਰਾਪਤ ਕਰੀ। ਆ ਵੀ ਤੁਹਾਡੇ ਧੀ ਪੁੱਤ ਨੇ ਟੋਲ ਪਲਾਜ਼ੇ ਤੇ ਕੰਮ ਕਰਦੇ ਨਿਗੁਣ ਜੀਆਂ ਤਨਖਾਹਾਂ ਤੇ। ਜੇ ਅਸੀਂ ਸੰਘਰਸ਼ ਕਰ ਕਰਕੇ ਅੱਜ ਜੇਕਰ ਮਾੜੀ ਮੋਟੀ ਤਨਖਾਹ ਹੁਣ ਸਾਨੂੰ ਵਧੀਆ ਮਿਲਣ ਲੱਗੀ ਆ ਨਾ, ਇਹਦੇ ਪਿੱਛੇ ਵੀ ਇਹ ਜਿਹੜਾ ਹੈਗਾ ਆਪਾਂ ਜਥੇਬੰਦੀਆਂ ਦਾ ਬਹੁਤ ਵੱਡਾ ਰੋਲ ਆ। ਮੈਂ ਸਮਝਦਾ ਅੱਜ ਜੇ ਪੰਜਾਬ ਦੇ ਟੋਲ ਪਲਾਜ਼ੇ ਤੇ ਪੰਜਾਬੀ ਲੋਕਾਂ ਨੂੰ, ਭੈਣਾਂ ਨੂੰ ਰੁਜ਼ਗਾਰ ਮਿਲਿਆ ਨਾ, ਇਹਦੇ ਪਿੱਛੇ ਜਥੇਬੰਦੀਆਂ ਦਾ ਬਹੁਤ ਵੱਡਾ ਰੋਲ ਆ। ਉਹਨਾਂ ਨੇ ਹਮਾਇਤ ਕਰੀ ਆ, ਉਹਨਾਂ ਦੀ ਹਮਾਇਤ ਦੇ ਨਾਲ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਿਆ। ਅੱਗੇ ਅਸੀਂ ਵੀ ਕਹਿੰਦੇ ਤੇ ਟੈਂਪੂ ਭਰ ਕੇ, ਟਰਾਲੀ ਭਰ ਕੇ ਜਾ ਰਹੇ ਨੇ ਧਰਨਾ ਲਾਣ, ਪਤਾ ਨਹੀਂ ਕੀ ਆ। ਜਦੋਂ ਅਸੀਂ ਧਰਨਿਆਂ 'ਚ ਜਾਣ ਲੱਗੇ ਸਾਨੂੰ ਉਹਦੀ ਜਾਣਕਾਰੀ ਹੋਈ ਨਾ। ਅੱਜ ਆਪਾਂ ਕਹਿੰਦੇ ਨੇ ਬਦਲਾਅ ਆਇਆ, ਆਇਆ ਬਦਲਾਵ ਕਿੱਥੋਂ ਆਇਆ? ਸਿੱਖ ਕੇ ਆਇਆ। ਸਾਡੇ ਬਜ਼ੁਰਗਾਂ ਤੋਂ ਬੜਾ ਕੁਝ ਸਿੱਖਿਆ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਨਾ, ਇੱਥੇ ਰਾਜ ਭਾਗ ਜਿਹੜਾ ਕਾਰਪੋਰੇਟ ਘਰਾਣਿਆਂ ਦਾ ਆਊਗਾ, ਇੱਥੇ ਉਹੀ ਲੋਕ ਫੇਰ ਆਣਗੇ ਜਿਹੜੇ ਇੱਥੋਂ ਕੱਢੇ ਗਏ ਸੀ ਸਾਡੇ ਪੁਰਖਿਆਂ ਨੇ, ਉਹ ਆ ਰਹੇ ਨੇ, ਕੇਂਦਰ ਸਰਕਾਰ ਲੈ ਕੇ ਆ ਰਹੀ ਆ। ਅੱਜ ਆ ਬਿੱਟੂ ਵਰਗੇ ਹੋਰ ਜਿਹੜੇ ਆਪਣੇ ਕਹਿੰਦੇ ਨੇ ਜਾਖੜ ਵਰਗੇ ਪੰਜਾਬ ਦੇ ਅਸੀਂ ਲੀਡਰ ਕਹਾਂਦੇ ਆ, ਆਉਣ ਵਾਲੇ ਦਿਨਾਂ 'ਚ ਭਾਜਪਾ ਆਊਗੀ, 27 ਦੇ ਵਿੱਚ ਭਾਜਪਾ ਲੈ ਕੇ ਆਣਗੇ। ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਜਿਹੜਾ ਲੱਖਾਂ ਲੋਕ ਬੇਰੁਜ਼ਗਾਰ ਹੋ ਰਿਹਾ, ਇਹਨਾਂ ਬਾਰੇ ਤੁਸੀਂ ਕੀ ਕੇਂਦਰ ਸਰਕਾਰ ਤੱਕ ਹੁਣ ਤੱਕ ਗੱਲ ਪਹੁੰਚਾਈ ਆ? ਅਸੀਂ ਦਿਨ ਰਾਤ ਤੁਹਾਨੂੰ ਸੁਨੇਹੇ ਭੇਜ ਰਹੇ ਹਾਂ ਕਿ ਭਾਈ ਸਾਡਾ ਰੋਜੀ ਰੋਟੀ ਆ, ਸਾਡੇ ਪੰਜਾਬ ਦੇ ਲੋਕਾਂ ਦਾ, ਕਿਰਤੀ ਲੋਕਾਂ ਦਾ ਜਿਹੜਾ ਵਸੀਲੇ ਸਾਧਨ ਬਣੇ ਹੋਏ ਨੇ, ਛੋਟੇ ਛੋਟੇ ਪਰਿਵਾਰਾਂ ਨੇ, ਕਿਸੇ ਨੇ ਪੜ੍ਹਾਈਆਂ ਕਰਵਾਉਣੀਆਂ ਨੇ ਬੱਚਿਆਂ ਨੂੰ, ਕਿਸੇ ਨੇ ਕੋਈ ਘਰ ਬਣਾਉਣਾ, ਕਿਸੇ ਨੇ ਵਿਆਹ ਕਰਾਉਣਾ, ਕਿਸੇ ਦੀ ਮਾਤਾ ਬਿਮਾਰ ਆ, ਕਿਸੇ ਦੀ, ਬਿਲਕੁਲ ਬਹੁਤ ਮਜਬੂਰੀ ਨੂੰ ਲੈ ਕੇ ਹੀ ਟੋਲ ਪਲਾਜ਼ਿਆਂ ਦੇ ਉੱਤੇ ਕੰਮ ਕਰਦਾ ਕੋਈ।
ਬਿਲਕੁਲ, ਬਹੁਤ ਸਾਰੀਆਂ ਮਜਬੂਰੀਆਂ ਨੇ। ਪਰ ਇੱਕ ਜੀ
ਕੋਈ ਇੱਥੇ ਜ਼ਮੀਨਾਂ ਵਾਲਾ ਨਹੀਂ ਹੈਗਾ, ਇੱਥੇ ਕੋਈ ਵੱਡੇ ਕਾਰਪੋਰੇਟ ਸਿਸਟਮ ਵਾਲਾ, ਕਾਰਪੋਰੇਟ ਘਰਾਣੇ ਦਾ ਬੱਚਾ ਨਹੀਂ ਹੈਗਾ, ਇੱਥੇ ਆਮ ਕਿਸਾਨਾਂ ਦੇ ਬੱਚੇ ਨੇ toll plaza ਜਿਹੜਾ ਕੰਮ ਕਰਦੇ, ਮਜ਼ਦੂਰਾਂ ਦੇ ਬੱਚੇ ਕੰਮ ਕਰਦੇ ਨੇ।
ਮਜ਼ਦੂਰਾਂ ਦੇ ਬੱਚੇ ਨੇ। ਪਰ ਜਿਹੜੇ ਇੱਕ ਕਾਲ ਤੁਸੀਂ ਦਿੱਤੀ ਹੋਈ ਹੈ ਇੱਕ ਮੁਜ਼ਾਹਰੇ ਲਈ, ਇੱਕ ਇਕੱਠ ਲਈ, ਪਰ ਉਸ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ ਮੁਲਾਜ਼ਮਾਂ ਦੀ?
ਬਿਲਕੁਲ ਜੀ। ਅਗਲੀ ਰਣਨੀਤੀ ਅਸੀਂ ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਜਦੋਂ ਵੀ ਕਦੇ ਲੜਾਈਆਂ ਲੜੀਆਂ ਨੇ ਤੇ ਇੱਕ ਸਟੈਪ ਬਾਈ ਸਟੈਪ ਲੜਦੇ ਆਏ ਆ। ਪਹਿਲਾ ਵੱਡਾ ਐਜੀਟੇਸ਼ਨ ਸੀ ਲਾਡੋਵਾਲ toll plaza ਲੁਧਿਆਣਾ ਕੀਤਾ, ਦੂਸਰਾ ਅਸੀਂ ਪਰਸੋਂ ਨੂੰ ਧਰੇੜੀ ਜੱਟਾ 23 ਫਰਵਰੀ ਨੂੰ ਕਰਨ ਜਾ ਰਹੇ ਹਾਂ।
ਜੀ।
ਜੇਕਰ ਸਰਕਾਰ ਹਜੇ ਵੀ ਅਣਗੋਲੀਆਂ ਕਰਦੀ ਆ ਤੇ ਕੁੰਭਕਰਨੀ ਨੀਂਦ ਚੋਂ ਬਾਹਰ ਨਹੀਂ ਆਉਂਦੀ, ਤਾਂ ਜਿੰਨੇ ਪੰਜਾਬ ਦੇ ਟੋਲ ਪਲਾਜ਼ੇ ਨੇ ਉਹਨਾਂ ਉੱਤੇ 9 toll plaza, ਤਾਂ ਸਰਕਾਰ ਕਹਿੰਦੀ ਆ ਵੀ 9 ਟੋਲ, ਅਸੀਂ toll plaza ਨਹੀਂ ਰੱਖਣਾ, ਲੱਗਣ ਤੁਹਾਡੇ ਉਹ ਬੈਰੀਕੇਡ ਵੀ ਨਹੀਂ ਦਿੰਦੇ ਅਸੀਂ, ਉਹ ਟੋਲ ਸਿਸਟਮ ਵੀ ਨਹੀਂ ਲੱਗਣ ਦੇਣਾ। ਉੱਥੇ ਵੀ ਅਸੀਂ ਕਾਲੇ ਅੱਖਰਾਂ ਦੇ ਵੱਡੇ ਵੱਡੇ ਨਿਸ਼ਾਨ ਮਾਰ ਕੇ ਇਹ ਦਿਖਾ ਦਾਂਗੇ ਕਿ ਪੰਜਾਬ ਦੀਆਂ ਸੜਕਾਂ ਦੇ ਉੱਤੇ ਤੁਸੀਂ ਇਹ ਧੱਕੇ ਨਾਲ ਤੁਸੀਂ ਸਿੱਧੇ ਵਿਦੇਸ਼ੀ ਕੰਪਨੀਆਂ ਨੂੰ ਜਿਹੜਾ ਹੈਗਾ ਲਾਹਾ ਪਹੁੰਚਾਉਣ ਦੇ ਮਾਰੇ ਤੇ ਇਹ ਲੋਕਾਂ ਦੀ ਲੱਖਾਂ ਲੋਕਾਂ ਦਾ ਰੁਜ਼ਗਾਰ ਖੋਹ ਕੇ ਇਹ ਸਿਸਟਮ ਲਾਉਣ ਵਾਲੇ ਅਸੀਂ ਇੱਥੇ ਲੱਗਣ ਨਹੀਂ ਦੇਵਾਂਗੇ।
ਇਸ ਹੱਕ ਦੇ ਵਿੱਚ ਵੀ ਹੈ ਕਿ ਜਿੰਨਾ ਇਸ ਹੱਕ ਦੇ ਵਿੱਚ ਵੀ ਉਹ ਮੁਲਾਜ਼ਮ ਕਿ ਜਿੰਨਾ ਟੋਲ ਕੱਟਿਆ ਜਾਂਦਾ ਹੈਗਾ, ਰੋਡ ਟੈਕਸ ਕੱਟਿਆ ਜਾਂਦਾ, ਹਾਲਾਂਕਿ ਪਹਿਲਾਂ ਰੋਡ ਟੈਕਸ ਭਰਦੇ ਨੇ, ਉਹ ਵੀ ਬਹੁਤ ਜ਼ਿਆਦਾ ਹੈ, ਲੋਕ ਕਹਿੰਦੇ ਆ ਕਿ ਜ਼ਿਆਦਾ ਕੱਟਿਆ ਜਾਂਦਾ ਟੋਲ ਸਾਡਾ।
ਇਹ ਚੇਤਾਵਨੀ ਆ ਸਿੱਧੇ ਤੌਰ ਤੇ ਸਾਡੀ ਸਰਕਾਰ ਨੂੰ। ਦੇਖੋ, ਇੱਕ ਲਿਮਿਟ ਹੋਣੀ ਚਾਹੀਦੀ ਆ ਕਿ ਟੋਲ ਟੈਕਸ ਕਿਸੇ ਨੂੰ ਦੁਖੇ ਨਾ। ਆਪਾਂ ਕਹਿੰਦੇ ਆ ਵੀ ਜੇ ਕਾਰ ਪਾਰਕਿੰਗ ਚਲਾਉਂਦੇ ਆ ਉੱਥੇ 10 ਰੁਪਏ ਲੱਗਦੇ ਨੇ, ਪਰ ਉੱਥੇ ਸੇਫਟੀ ਪੂਰੀ ਆ। ਪਰ ਸਰਕਾਰਾਂ ਨੇ ਟੋਲ ਪਲਾਜ਼ੇ ਲਾ ਲਏ, ਜਿਹੜੀਆਂ ਰੋਡ ਨੇ ਉਹ ਜਿਹੜੀਆਂ ਏਜੰਸੀਆਂ ਨੇ ਉਹਨਾਂ ਵੱਲ ਕੋਈ ਧਿਆਨ ਨਹੀਂ ਸਰਕਾਰਾਂ ਦਾ। ਸਰਕਾਰਾਂ ਨੇ ਸਿਰਫ ਅਸੀਂ ਮੰਨਦੇ ਆ ਕਿ ਟੋਲ ਪਲਾਜ਼ੇ ਤੇ ਟੋਲ ਉਗਰਾਹੀ ਕਰਨ ਲਈ ਸਿਸਟਮ ਬਣਾਇਆ, ਪਰ ਉਸ ਦੇ ਬਦਲੇ ਲੋਕਾਂ ਨੂੰ ਸਹੂਲਤਾਂ ਦੇਣੀਆਂ ਵੀ ਤਾਂ ਬਣਦੀਆਂ ਨੇ। ਸਰਕਾਰ ਲੋਕਾਂ ਨੂੰ ਸਹੂਲਤਾਂ ਤੋਂ ਭੱਜ ਰਹੀ ਆ, ਲੋਕਾਂ ਦੇ ਹੱਕਾਂ ਅਧਿਕਾਰਾਂ ਤੋਂ ਭੱਜ ਰਹੀ ਆ, ਪਰ ਜਿਹੜੇ ਕਿਰਤੀ ਲੋਕਾਂ ਦੀਆਂ ਤਨਖਾਹਾਂ ਨੇ ਉਹ ਵੀ ਬਹੁਤ ਘੱਟ ਦੇ ਰਹੇ ਨੇ।
ਜੀ,
ਕਿਰਤੀ ਲੋਕਾਂ ਦੀ ਜਿਹੜੀ ਕਮੀ ਆ ਟੋਲ plaza ਉੱਤੇ ਉਹ ਵੀ ਬਹੁਤ ਘੱਟ ਚੱਲ ਰਹੀ ਆ। ਸਰਕਾਰ ਦਾ ਜਿੱਧਰ ਦੇਣ ਦਾ ਧਿਆਨ ਬਣਦਾ ਉਧਰ ਦੇ ਨਹੀਂ ਰਹੀ। ਪਰ ਨਵਾਂ ਜਿਹੜਾ ਸਿਸਟਮ ਆਏ ਦਿਨ ਸਰਕਾਰ AI ਰਾਹੀਂ ਲਿਆਉਣ ਦੀ ਸਿਸਟਮ ਨੂੰ, ਯੋਜਨਾ ਨੂੰ ਲਾਗੂ ਕਰਨ ਜਾ ਰਹੀ ਆ, ਉਹ ਬੜੀ ਮਾੜੀ ਨੀਤੀ ਆ।
ਕੋਸ਼ਿਸ਼ ਕਰ ਰਹੀ ਹੈ
ਉਹਦੇ ਨਾਲ ਜਿੱਥੇ ਦੇਸ਼ ਭਰ ਦਾ 10 ਲੱਖ ਤੋਂ ਵੱਧ ਨੌਜਵਾਨ, ਸਾਡੀਆਂ ਭੈਣਾਂ, ਸਾਡੇ ਵੀਰ ਬੇਰੁਜ਼ਗਾਰ ਹੋਰ ਜਾ ਰਹੇ ਨੇ, ਉੱਥੇ ਜਿਹੜੇ ਆਮ ਲੋਕ ਹੈਗੇ ਨੇ ਜਿਨ੍ਹਾਂ ਨੇ ਕੋਈ ਛੋਟੀਆਂ ਮੋਟੇ ਕਰਕੇ ਕਿਸੇ ਨੇ 50,000 ਦੀ ਗੱਡੀ, ਕਿਸੇ ਨੇ ਲੱਖ ਡੇਢ ਦੋ ਦੀ ਗੱਡੀ, ਉਹ ਤਾਂ ਫਿਰ ਟੋਲ ਟੈਕਸ ਹੀ ਭਰਦੇ ਮਰਨਗੇ। ਉਹਨਾਂ ਦੇ ਸਿੱਧੇ ਤੌਰ ਤੇ ਉਹਨਾਂ ਦੇ ਜਿਹੜਾ ਹੈਗਾ ਖਜ਼ਾਨਿਆਂ ਦੇ ਉੱਤੇ ਉਹਨਾਂ ਦੀ ਛੋਟੀ ਮੋਟੀ ਕਮਾਈ ਦਾ ਸਾਧਨ ਆਲਾ। ਹਰੇਕ ਬੰਦਾ, ਇੱਕ ਤਾਂ ਸਰਕਾਰ ਲੱਗੀ ਹੋਈ ਆ ਕਿ ਤੁਸੀਂ ਪੈਸਾ ਜਿਹੜਾ ਹੈਗਾ ਇੱਕ ਨੰਬਰ 'ਚ ਕਰੋ, ਬੈਂਕਾਂ 'ਚ ਰੱਖੋ, ਸਰਕਾਰ ਕੋਲ ਰੱਖੋ। ਦੂਸਰਾ, ਜਦੋਂ ਅਸੀਂ ਥੋੜ੍ਹੇ ਬਹੁਤੇ ਪੈਸੇ ਜਮ੍ਹਾਂ ਕੀਤੇ ਹੋਏ ਨੇ ਤਾਂ ਉਹ ਸਰਕਾਰ ਉਹਨੂੰ ਕਿਵੇਂ ਹੜੱਪਣਾ, ਕਿਵੇਂ ਖੋਹਣਾ, ਕਿਵੇਂ ਵਿਦੇਸ਼ੀ ਕੰਪਨੀਆਂ ਦੇ ਕੋਲ ਉਹ ਪੈਸਾ ਪਹੁੰਚਾਉਣਾ, ਉਹ ਸਰਕਾਰ ਦੀ ਨੀਤੀ ਜਿਹੜੀ ਪਾਲਿਸੀ ਆ ਉਹ ਬੜੀ ਮਾੜੀ ਆ।
ਜੀ
ਉਹ ਉਸ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਆਮ ਜਨਤਾ ਨੂੰ, ਆਮ ਲੋਕਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਆਓ ਸੰਘਰਸ਼ ਦੇ ਮੈਦਾਨ ਦੇ ਵਿੱਚ ਨਿਤਰੀਏ। ਆਪਾਂ ਹੱਕਾਂ ਅਧਿਕਾਰਾਂ ਦੀ ਲੜਨ ਵਾਲੇ ਲੋਕ ਹਾਂ। ਆਪਾਂ ਪਹਿਲ ਪੰਜਾਬ ਇੱਕ ਅਜਿਹਾ ਸਟੇਟ ਆ, ਅਜਿਹਾ ਸੂਬਾ ਜਿੱਥੇ ਹਮੇਸ਼ਾ ਹੀ ਜਦੋਂ ਵੀ ਕਿਤੇ ਸ਼ਹਾਦਤਾਂ ਦੀ ਲੋੜ ਪਈ ਆ ਤਾਂ ਸਭ ਤੋਂ ਵੱਡੀਆਂ ਕੁਰਬਾਨੀਆਂ, ਸਭ ਤੋਂ ਜ਼ਿਆਦਾ ਸ਼ਹਾਦਤਾਂ Punjab ਕੌਮ ਨੇ ਦਿੱਤੀਆਂ ਹੋਈਆਂ, ਪੰਜਾਬੀਆਂ ਨੇ ਦਿੱਤੀਆਂ ਹੋਈਆਂ ਨੇ।
ਪੰਜਾਬੀਆਂ ਨੇ ਦਿੱਤੀਆਂ।
ਜੇ ਅੰਦੋਲਨ, ਧਰਨਿਆਂ, ਮੁਜ਼ਾਹਰਿਆਂ ਦੀ, ਐਜੀਟੇਸ਼ਨਾਂ ਦੀ ਕਿਤੇ ਗੱਲ ਆਵੇ ਤਾਂ ਵੀ ਪੰਜਾਬੀ ਮੋਹਰੀ ਆ। ਜੇਕਰ ਕੋਈ ਨੱਕ 'ਚ ਚੋ ਕੇ ਮੂੰਹ ਦੇ ਵਿੱਚੋਂ ਜੇਕਰ ਕਿਸੇ ਸਰਕਾਰਾਂ ਨੂੰ ਚਟਾਇਆ ਤਾਂ ਉਹ ਸਰਕਾਰ ਨੂੰ ਚਟਾਉਣ ਵਾਲੇ ਲੋਕ ਵੀ ਪੰਜਾਬੀ ਨੇ।
ਜੀ।
ਅੱਜ ਪੰਜਾਬੀ ਲੋਕਾਂ ਤੋਂ ਉਮੀਦ ਰੱਖਦੇ ਹਾਂ, ਪੰਜਾਬੀ ਹਾਂ ਅਸੀਂ ਤੇ ਪੰਜਾਬ ਦੇ ਵਸਿੰਦੇ ਹਾਂ। ਜਿਹੜੀਆਂ ਆਪਾਂ ਸੁਣਦੇ ਰਹਿੰਦੇ ਹਾਂ ਕਿ ਸਾਡਾ ਦੇਸ਼ ਦੇ ਜਿਹੜੇ ਨੌਜਵਾਨ ਨੇ ਵਿਦੇਸ਼ਾਂ ਨੂੰ ਕਿਉਂ ਜਾ ਰਹੇ ਨੇ, ਇੱਥੇ ਰੁਜ਼ਗਾਰ ਨਹੀਂ ਹੈਗਾ।
ਹੂੰ
ਜਿਹੜੇ ਵੱਡੇ ਵੱਡੇ ਮੰਤਰੀ, ਮੁੱਖ ਮੰਤਰੀ ਸਟੇਟਮੈਂਟਾਂ ਦਿੰਦੇ ਨੇ ਕਿ ਜਿਹੜੇ ਅੰਗਰੇਜ਼ ਨੇ ਉਹ ਭਾਰਤ ਦੇ ਵਿੱਚ ਆਉਣਗੇ, ਉਹ ਗੱਲ ਸੱਚੀ ਹੋ ਰਹੀ ਆ।
ਹੂੰ
ਉਹ ਐਵੇਂ ਨਹੀਂ ਆਉਣਗੇ, ਉਹ ਸਾਨੂੰ ਲੁੱਟਣ ਆਉਣਗੇ।
ਲੁੱਟਣ ਆਉਣਗੇ।
ਉਹ ਆਉਣਗੇ, ਅੰਗਰੇਜ਼ ਆ ਰਹੇ ਨੇ, ਅੰਗਰੇਜ਼ ਲਿਆ ਰਹੇ ਨੇ ਅੰਗਰੇਜ਼ਾਂ ਨੂੰ।
ਜੀ
ਉਹ ਇੱਕ ਪਾਲਿਸੀ ਦੇ ਤਹਿਤ ਲਿਆ ਰਹੇ ਨੇ, ਨਾ ਕਿ ਇੱਥੇ ਨੌਕਰੀ ਦੇ ਤਹਿਤ।
ਜੀ
ਸਾਡੇ ਲੋਕਾਂ ਤੋਂ ਜਿਵੇਂ ਸਾਡਾ ਪੰਜਾਬੀ ਲੋਕ ਬਾਹਰ ਜਾਂਦੇ ਨੇ, ਉੱਥੇ ਨੌਕਰੀ ਕਰਦੇ ਨੇ, ਤੇ ਇੱਥੇ ਵੀ ਇਹਨਾਂ ਨੇ ਸਾਨੂੰ ਇੱਥੇ ਨੌਕਰੀ ਕਰਵਾਉਣੀ ਆ ਤੇ ਉਹਨਾਂ ਨੇ ਇੱਥੇ ਆ ਕੇ ਸਾਡੇ ਉੱਤੇ ਰਾਜ ਭਾਗ ਕਰਨਾ, ਸਾਡਾ ਜਿਹੜਾ ਪੈਸਾ ਉਹ ਲੁੱਟ ਕੇ ਹਿੰਦੁਸਤਾਨ ਦਾ ਲੈ ਕੇ ਜਾਣਾ।
ਜੀ ਜੀ
ਜੇਕਰ ਸਾਡਾ ਪਹਿਲਾ ਪੈਸਾ ਬਚਾਇਆ ਹੁੰਦਾ ਤਾਂ ਕਹਿ ਦਿੰਦੇ ਨੇ ਕਿ ਇੱਕ ਅਭਿਆਨ ਹੋਇਆ ਹੋਇਆ ਕਿ 2.5 ਵਾਰ ਅਮਰੀਕਾ ਨੂੰ ਖਰੀਦਿਆ ਜਾ ਸਕਦਾ ਸੀ, ਜਿੰਨਾ ਪੈਸਾ ਅੰਗਰੇਜ਼ ਭਾਰਤ ਦੇ ਵਿੱਚੋਂ ਲੈ ਕੇ ਗਏ ਨੇ। ਜਦ ਅਮਰੀਕਾ ਨੂੰ ਖਰੀਦਣਾ ਹੋਵੇ ਨਾ, 2.5 ਗੁਣਾ ਪੈਸਾ ਇੰਨਾ ਲੈ ਗਏ ਉਹ ਲੁੱਟ ਕੇ, ਆਪਾਂ 2.5 ਗੁਣਾ ਉਹਨੂੰ ਖਰੀਦ ਸਕਦੇ, 2.5 ਵਾਰ ਉਹਨੂੰ ਖਰੀਦ ਸਕਦੇ ਸੀ।
ਜੀ। ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਜੀ, ਇਸ ਪ੍ਰੋਗਰਾਮ ਚ ਆਉਣ ਲਈ, ਗੱਲ ਰੱਖਣ ਲਈ ਧੰਨਵਾਦ।
ਬਿਲਕੁਲ ਜੀ, ਬਿਲਕੁਲ, ਧੰਨਵਾਦ।